ਜੇਕਰ ਤੁਹਾਡੇ ਸਰੀਰ ਦੇ ਵਿੱਚ ਕੋਈ ਬਿਮਾਰੀ, ਕੋਈ ਵੀ ਬਿਮਾਰੀ ਅਸੀਂ ਇਹ ਕਹਿ ਲਈਏ ਕਿ ਘਰ ਕਰ ਗਈ ਹੈ, ਤੁਹਾਡੇ ਸਰੀਰ ਦੇ ਵਿੱਚ ਪੱਕਾ ਘਰ ਬਣਾ ਗਈ ਹੈ, ਤੁਹਾਡੇ ਸਰੀਰ ਨੂੰ ਘੁਣ ਵਾਂਗੂ ਲੱਗ ਗਈ ਹੈ, ਤਾਂ ਇਹ ਦਰਖਤ ਅਤੇ ਇਸ ਦੇ ਪੱਤੇ ਨੇ ਜਿਹੜੇ, ਇਹਦੇ ਫੁੱਲ ਨੇ, ਇਹਦੇ ਫਲ ਨੇ ਜਿਹੜੇ, ਉਹ ਬੜੀ ਕਾਮਯਾਬੀ ਨਾਲ ਉਸ ਚੀਜ਼ ਨੂੰ, ਉਸ ਘਰ ਨੂੰ ਭੰਨ ਕੇ ਰੱਖ ਸਕਦੇ ਨੇ।
ਕੱਲਾ ਮੈਂ ਉਸ ਲੇਡੀ ਨੂੰ ਤਾਂ ਕਿਹਾ ਸੀ ਦੋ ਲੌਂਗ ਸ਼ੁਰੂ ਕਰ ਦਿਓ ਮੈਮ, ਦਸ ਦਿਨਾਂ 'ਚ ਤੁਹਾਨੂੰ ਪੀਰੀਅਡਸ ਆ ਜਾਣਗੇ। ਕਿ ਜਿਹੜੇ ਮੇਰੇ ਪੇਸ਼ੈਂਟਸ ਹੈਗੇ ਸਰ, ਉਹ ਸਾਨੂੰ ਦੱਸਦੇ ਵੀ ਹੈ ਕਿ ਮੈਮ ਲੌਂਗ ਦੇ ਨਾਲ ਮੇਰੇ ਪੰਜ ਦਿਨ ਪਹਿਲਾਂ ਆ ਗਏ।
ਗੱਲ ਕਹੀ ਸੀ ਵੀ ਜੇ ਤੁਸੀਂ ਗੋਲੀਆਂ ਦੇ ਸਹਾਰੇ ਆਪਣੇ ਪੀਰੀਅਡਸ ਲਿਆਉਣ ਲੱਗ ਗਏ ਤਾਂ ਤੁਹਾਨੂੰ ਸਾਰੀ ਉਮਰ ਗੋਲੀਆਂ ਤੇ ਹੀ ਨਿਰਭਰ ਰਹਿਣਾ ਪਏਗਾ, ਇਹ ਗੱਲ ਪੱਕੀ ਹੈ। ਕਿਸ ਚੀਜ਼ ਨੂੰ ਤੁਸੀਂ ਘੁਣ ਮੰਨਦੇ ਹੋ, ਮਤਲਬ ਤੁਹਾਡੇ ਮੁਤਾਬਕ ਜੇਕਰ ਮੈਂ ਗੱਲ ਕਰਾਂ?
ਜੇ ਸਾਡੇ ਉਸ ਸਰੀਰ ਨੂੰ, ਉਸ ਬਾਡੀ ਪਾਰਟ ਨੂੰ ਘੁਣ ਲੱਗ ਗਿਆ ਤਾਂ ਜਹਾਨ ਨਹੀਂ ਬਣਨਾ। ਆਬਵੀਅਸ ਹੈ ਸਰ, ਰੀਪਰੋਡਕਟਿਵ ਸਿਸਟਮ ਅਗਰ healthy ਨਹੀਂ ਹੈ ਤਾਂ ਜਹਾਨ ਬਣਨਾ ਹੀ ਨਹੀਂ। ਤੇ ਸਾਨੂੰ ਚਾਹੀਦਾ ਕਿ ਅਸੀਂ ਉਸ ਨੂੰ ਘੁਣ ਲੱਗਣ ਹੀ ਨਹੀਂ ਦੇਣਾ। ਕਮਰੇ 'ਚ ਸਫਾਈ ਨਹੀਂ ਕਰਾਂਗੇ, ਸਪੋਜ਼ ਮੇਰੇ ਕੋਲ ਖਾਂਦਿਆਂ ਪੀਂਦਿਆਂ ਕਿਤੇ ਡਾਈਨਿੰਗ ਏਰੀਆ ਦੇ ਵਿੱਚ ਜਾਂ ਕਿਚਨ ਦੇ ਵਿੱਚ ਕਿਤੇ ਦਾਲ ਵਗੈਰਾ ਡੁੱਲ ਗਈ ਜਾਂ ਕਿਤੇ ਕੁਝ ਵੀ ਡੁੱਲ ਗਿਆ ਸਰ, ਤੇ ਉਹ ਵੀ ਇੱਕ ਘੁਣ ਹੈ ਸਫਾਈ ਨੂੰ। ਤੇ ਉਸ ਨੂੰ ਸਾਫ਼ ਕਰਨ ਲਈ ਇੱਕ ਲੇਡੀ ਕੀ ਕਰੇਗੀ?
ਲੇਡੀਜ਼ ਨੇ ਕੀ ਕਰਨਾ ਜੀ, ਅਗਰ ਦੋ ਤਿੰਨ ਦਿਨ ਹੋ ਗਏ ਨੇ, ਚਾਰ ਪੰਜ ਦਿਨ ਹੋ ਗਏ ਨੇ, ਤੇ ਅਸੀਂ ਗਰਮ ਪਾਣੀ ਪਾਵਾਂਗੇ, ਗਰਮ ਪਾਣੀ ਪਾ ਕੇ ਉਹਦੀ ਸਫਾਈ ਕਰ ਦਾਂਗੇ ਜੀ, ਇਹੀ ਹੁੰਦਾ।
ਨਹੀਂ ਨਹੀਂ ਸਰ, ਤੁਸੀਂ ਬਿਲਕੁਲ ਗਲਤ ਕਹਿ ਰਹੇ ਹੋ। ਉਸਨੇ ਗਰਮ ਪਾਣੀ ਨਹੀਂ ਪਾਉਣਾ। ਅੱਜ ਦੀ ਮਾਡਰਨ ਟੈਕਨੋਲੋਜੀ ਨੇ ਸਾਨੂੰ ਬਹੁਤ ਤਰ੍ਹਾਂ ਦੇ ਕੈਮੀਕਲਸ ਦੇ ਦਿੱਤੇ ਹੈ। ਸੇਮ ਲਾਈਕ ਅਸੀਂ ਉਸ ਨੂੰ ਬਾਰੇ ਚ ਕੰਪੇਅਰ ਕਰਾਂਗੇ ਰੀਪਰੋਡਕਟਿਵ ਸਿਸਟਮ ਨੂੰ, ਉਸਨੇ ਕੈਮੀਕਲ ਪਾਉਣਾ ਸਰ ਉਹਦੇ ਉੱਪਰ ਦਾਲ ਨੂੰ ਰਿਮੂਵ ਕਰਨ ਵਾਸਤੇ। ਕੱਲੀ ਇੱਕ ਕੰਚਨ ਦੇ ਨਾਲ ਹੀ ਇਹ ਛੇ ਟੂ ਅੱਠ ਮੰਥਸ ਲੈ ਲੈਣ ਸਰ। ਜੇ ਥੋੜੀ ਹੈ, ਸਪੋਜ਼ ਤਿੰਨ ਟੂ ਪੰਜ ਐਮ ਐਮ ਜਾਂ ਪੰਜ ਟੂ ਸੱਤ ਐਮ ਐਮ ਦੀ ਹੀ ਹੈ ਉਹਨਾਂ ਦੇ ਅੰਦਰ, ਤਾਂ ਸਰ ਇਹ ਤਿੰਨ ਮਹੀਨੇ ਤੋਂ ਵੱਧ ਟਾਈਮ ਨਹੀਂ ਲੈਂਦਾ ਮੇਰਾ ਪੇਸ਼ੈਂਟ, ਤੇ ਮੈਨੂੰ ਮੰਗਵਾ ਕੇ ਬਾਅਦ ਚ ਕਾਲ ਕਰਦਾ ਕਿ ਮੈਮ ਇਹ ਅਸੀਂ ਟੈਸਟ ਕਰਾਇਆ ਸੀਗਾ ਪਰ ਅਸੀਂ ਪਲੇਸ ਆਰਡਰ ਤੇ ਪਾਇਆ, ਤੁਹਾਡੇ ਕੋਲ ਆਰਡਰ ਲਿਆ, ਤਿੰਨ ਮਹੀਨਿਆਂ ਬਾਅਦ ਸਾਡੀ ਰਸੋਲੀ ਜਿਹੜੀ ਉਹ ਹੈ ਹੀ ਨਹੀਂ। ਪੌਣਾ ਚਮਚ ਲੈ ਲੈਣ। ਅਗਰ ਆਲਟਰਨੇਟ ਡੇ ਯੂਜ਼ ਕਰਨਾ ਤਾਂ ਇੱਕ ਚਮਚ ਮੇਥੀ ਰਾਤ ਨੂੰ ਸੋਕ ਕਰਕੇ ਇਹ ਲੈ ਸਕਦੇ ਹੈ। ਅਦਰਵਾਈਜ਼ ਸਰ ਫਲੈਕਸ ਸੀਡਸ ਰੱਖੇ। ਫਲੈਕਸ ਸੀਡਸ ਦੇ ਵਿੱਚ ਮੋਰ ਦੈਨ ਐਨਫ ਫਾਈਬਰ ਹੈ। ਜਿਵੇਂ ਆਪਾਂ ਚਿਊਇੰਗਮ ਚੂਸਦੇ ਆ ਨਾ ਸਰ, ਉਸੇ ਤਰ੍ਹਾਂ ਚੂਸੀ ਜਾਏ। ਮੈਂ ਕਹਿ ਰਹੀ ਹਾਂ ਉਹਦੇ ਰੀਪਰੋਡਕਟਿਵ ਸਿਸਟਮ 'ਚ ਕਿਸੇ ਤਰ੍ਹਾਂ ਦੇ ਸਿਸਟ ਜਾਂ ਕੁਝ ਰਹਿਣਾ ਹੀ ਨਹੀਂ ਸਰ। ਇਹ ਅਸ਼ੋਕ ਛੱਲ ਨੂੰ ਪੂਰੀ ਨੂੰ ਇਹ ਨੂੰ ਕਰਾ ਲੈਣ, ਮਤਲਬ ਚੱਕੀ ਵਾਲੇ ਤੋਂ, ਭਾਵੇਂ ਇਹਨੂੰ ਪਿਸਵਾ ਲੈਣ ਤੇ ਭਾਵੇਂ ਇਸ ਨੂੰ ਖੁਦ ਹੀ ਸਰ ਇਸ ਨੂੰ ਗ੍ਰਾਈਂਡ ਕਰ ਲੈਣ। ਗ੍ਰਾਈਂਡ ਕਰਕੇ ਥੋੜੇ ਥੋੜੇ ਪੀਸ ਕੱਟ ਕੇ ਗ੍ਰਾਈਂਡ ਕਰਕੇ ਇਹਦਾ ਪਾਊਡਰ ਬਣਾ ਲੈਣ। ਜੇ ਸਿਸਟ ਜਾਂ ਰਸੋਲੀਆਂ ਹੈਗੀਆਂ ਤਾਂ ਇਸ ਨੂੰ ਚਾਰ ਕੁ gram powder sir morning empty stomach ਲੈਣਾ ਜਾਂ ਰਾਤ ਨੂੰ ਸੌਣ ਲੱਗਿਆਂ ਲੈਣਾ। ਇਹਦੇ ਸਰ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਹੈ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਮੇਰੇ ਹੱਥ ਦੇ ਵਿੱਚ ਜਿਸ ਦਰਖਤ ਦੀਆਂ ਇਹ ਟਾਹਣੀਆਂ ਨੇ, ਪੱਤੇ ਨੇ ਤੇ ਫਲ ਹੈਗੇ ਨੇ, ਫੁੱਲ ਹੈਗੇ ਨੇ, ਇਹ ਉਹ ਦਰਖਤ ਹੈ ਜੇਕਰ ਤੁਹਾਡੇ ਸਰੀਰ ਦੇ ਵਿੱਚ ਕੋਈ ਬਿਮਾਰੀ, ਕੋਈ ਵੀ ਬਿਮਾਰੀ ਅਸੀਂ ਇਹ ਕਹਿ ਲਈਏ ਕਿ ਘਰ ਕਰ ਗਈ ਹੈ, ਤੁਹਾਡੇ ਸਰੀਰ ਦੇ ਵਿੱਚ ਪੱਕਾ ਘਰ ਬਣਾ ਗਈ ਹੈ, ਤੁਹਾਡੇ ਸਰੀਰ ਨੂੰ ਘੁਣ ਵਾਂਗੂ ਲੱਗ ਗਈ ਹੈ, ਤਾਂ ਇਹ ਦਰਖਤ ਅਤੇ ਇਸ ਦੇ ਪੱਤੇ ਨੇ ਜਿਹੜੇ, ਇਹਦੇ ਫੁੱਲ ਨੇ, ਇਹਦੇ ਫਲ ਨੇ ਜਿਹੜੇ, ਉਹ ਬੜੀ ਕਾਮਯਾਬੀ ਨਾਲ ਉਸ ਚੀਜ਼ ਨੂੰ, ਉਸ ਘਰ ਨੂੰ ਭੰਨ ਕੇ ਰੱਖ ਸਕਦੇ ਨੇ। ਸੋ ਅੱਜ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਅੱਜ ਅਸੀਂ ਅੱਜ ਪਹੁੰਚੇ ਹਾਂ ਪ੍ਰੇਮ ayurveda, ਜਿੱਥੇ senior nursing officer madam Harmeet ji ਸਾਡੇ ਨਾਲ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਦਰਖਤ ਹੈਗਾ ਜਾਂ ਇਹ ਨੁਸਖਾ ਫਾਰਮੂਲਾ ਅੱਜ ਉਹਨਾਂ ਨੇ ਰੱਖਿਆ ਹੋਇਆ ਹੈ, ਜਿਹੜਾ ਇਹ ਕੋਈ ਲੱਕੜ ਰੱਖੀ ਹੋਈ ਹੈ, ਦੇਖੋ ਤੁਸੀਂ, ਇਹ ਲੱਕੜ ਬੜੀ ਜ਼ਬਰਦਸਤ ਲੱਕੜ ਹੈਗੀ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀ ਚੀਜ਼ਾਂ ਨੇ, ਬਹੁਤ ਸਾਰੀਆਂ ਜਾਣਕਾਰੀਆਂ ਹੈਗੀਆਂ ਨੇ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
Thank you ਤੇ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸੁਣਨ ਵਾਲਿਆਂ ਨੂੰ ਸਰ।
ਜੀ। ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਇਸ ਵੇਲੇ ਜਿਹੜਾ ਇਨਸਾਨੀ ਸਰੀਰ ਹੈ, ਉਹ ਚਾਹੇ ਔਰਤਾਂ ਦਾ ਹੈ ਚਾਹੇ ਮਰਦਾਂ ਦਾ, ਬਹੁਤ ਵਾਰ ਹੁੰਦਾ ਹੈ ਕਿ ਜਿਹੜਾ ਸਾਨੂੰ ਪਤਾ ਨਹੀਂ ਲੱਗਦਾ, ਸਾਡੇ ਸਰੀਰ ਨੂੰ ਘੁਣ ਲੱਗ ਜਾਂਦੀ ਹੈ, ਜਿਹੜੀ ਬਿਮਾਰੀ ਹੈ ਪੱਕਾ ਘਰ ਕਰਕੇ ਬਹਿ ਜਾਂਦੀ ਹੈ। ਅਸੀਂ ਲੱਖ ਦਵਾਈਆਂ, ਸਕੈਨਾਂ, ਟੈਸਟਾਂ, ਲੱਖਾਂ ਰੁਪਈਏ ਅਸੀਂ ਖਰਾਬ ਕਰ ਦਿੰਦੇ ਹਾਂ, ਆਪਣਾ ਵਕਤ ਖਰਾਬ ਕਰ ਦਿੰਦੇ ਹਾਂ, ਪਰ ਉਹ ਸੈੱਟ ਨਹੀਂ ਬੈਠਦੀ। ਤੁਹਾਡੇ ਮੁਤਾਬਕ ਔਰਤ ਵਰਗ ਦੇ ਵਿੱਚ ਜਿਹੜੀ ਸਭ ਤੋਂ ਖਤਰਨਾਕ ਜਿਹੜੀ ਅਸੀਂ ਕਹਿ ਲਈਏ ਕਿ ਰੋਗ ਹੈਗਾ, ਉਹ ਕਿਹੜਾ ਰੋਗ ਹੈ ਤੁਹਾਡੇ ਮੁਤਾਬਕ?
ਸਰ, ਜਿਵੇਂ ਤੁਸੀਂ ਘੁਣ ਦੀ ਗੱਲ ਕੀਤੀ, ਔਰਤ ਔਰਤ ਇੱਕ ਇਹੋ ਜਿਹਾ ਲੇਡੀ ਹੈ ਇੱਕ ਕਿ ਇਸਨੇ ਜੇ ਔਰਤ ਤੰਦਰੁਸਤ ਆ, ਕਹਿੰਦੀ ਉਹਦੇ ਜੇ ਜਾਨ ਹੈ ਤਾਂ ਜਹਾਨ ਹੈ। ਔਰਤ ਨੇ ਅੱਗੇ ਵੰਸ਼ ਬਣਾਉਣਾ, ਪੂਰਾ ਜਹਾਨ ਜਿਹੜਾ ਹੈ ਉਹ ਬਣਾਉਣ ਲਈ ਰਿਸਪੌਂਸੀਬਲ ਔਰਤ ਹੀ ਹੈ, ਕਿਉਂਕਿ ਨੋ ਡਾਊਟ ਮੇਲ ਔਰ ਫੀਮੇਲ ਦੋਨੋਂ ਰਿਸਪੌਂਸੀਬਲ ਹੈ, ਪਰ ਸਿਸਟਮ ਕਿਹਦੇ ਅੰਦਰ ਤਿਆਰ ਹੋ ਰਿਹਾ? ਔਰਤ ਦੇ ਅੰਦਰ। ਰੀਪਰੋਡਕਟਿਵ ਸਿਸਟਮ ਕਿਹਦੇ ਅੰਦਰ ਹੈ ਜੀ? ਔਰਤ ਦੇ ਅੰਦਰ। ਹੁਣ ਤੁਸੀਂ ਸਰ ਘੁਣ ਦੀ ਗੱਲ ਕੀਤੀ ਸੀਗੀ, ਜੇ ਸਾਡੇ ਉਸ ਸਰੀਰ ਨੂੰ, ਉਸ ਬਾਡੀ ਪਾਰਟ ਨੂੰ ਘੁਣ ਲੱਗ ਗਿਆ ਤਾਂ ਜਹਾਨ ਨਹੀਂ ਬਣਨਾ।
ਬਿਲਕੁਲ
ਆਬਵੀਅਸ ਹੈ ਸਰ, ਰੀਪਰੋਡਕਟਿਵ ਸਿਸਟਮ ਅਗਰ healthy ਨਹੀਂ ਹੈ ਤਾਂ ਜਹਾਨ ਬਣਨਾ ਹੀ ਨਹੀਂ। ਤੇ ਸਾਨੂੰ ਚਾਹੀਦਾ ਕਿ ਅਸੀਂ ਉਸ ਨੂੰ ਘੁਣ ਲੱਗਣ ਹੀ ਨਹੀਂ ਦੇਣਾ।
ਅੱਛਾ, ਇੱਕ ਹੁਣ ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਰੀਪਰੋਡਕਟਿਵ ਸਿਸਟਮ ਹੈ, ਜੇਕਰ ਉਸ ਨੂੰ ਘੁਣ ਲੱਗ ਗਿਆ ਤੇ ਫਿਰ ਸਾਰਾ ਸਿਸਟਮ ਹੀ ਕੋਲੈਪਸ ਹੋ ਸਕਦਾ ਹੈ। ਤੇ ਕਿਸ ਚੀਜ਼ ਨੂੰ ਤੁਸੀਂ ਘੁਣ ਮੰਨਦੇ ਹੋ, ਮਤਲਬ ਤੁਹਾਡੇ ਮੁਤਾਬਕ ਜੇਕਰ ਮੈਂ ਗੱਲ ਕਰਾਂ?
ਜੀ ਸਰ, ਜਿਵੇਂ ਹੁਣੇ ਆਪਾਂ ਦੇਖ ਰਹੇ ਹਾਂ, ਇਹ ਰੀਪਰੋਡਕਟਿਵ ਸਿਸਟਮ ਆਪਣੇ ਸਾਹਮਣੇ ਪਿਆ, ਡਿਸਪਲੇ ਕੀਤਾ ਹੋਇਆ।
ਜੀ ਜੀ।
ਇਹ ਮੇਰੇ ਹੱਥ ਦੇ ਵਿੱਚ ਹੈ ਸਰ, ਇਹ ਲੇਡੀ ਦਾ ਰੀਪਰੋਡਕਟਿਵ ਸਿਸਟਮ ਹੈ, ਠੀਕ ਹੈ?
ਜੀ।
ਤੇ ਇਹਦੇ ਰਾਹੀਂ ਹੀ ਸਰ ਲੇਡੀ ਨੇ ਬੱਚਾ ਪੈਦਾ ਕਰਨਾ, ਠੀਕ ਹੈ?
ਠੀਕ ਹੈ,
ਜੇ ਇਸ ਨੂੰ ਘੁਣ, ਘੁਣ ਮੈਂ ਕਿਹਨੂੰ ਕਿਹਾ ਸਰ? ਇਹ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਆ, ਇਹਦੇ ਵਿੱਚ ਘੁਣ ਪਿਆ ਸਰ, ਆ ਲੱਗ ਗਿਆ।
ਓਕੇ
ਇਹ ਬਣਾਇਆ ਕਿਹਨੇ ਆ? ਲੇਡੀਜ਼ ਨੇ ਹੀ ਗਲਤ ਖਾ ਪੀ ਕੇ ਬਣਾਇਆ, ਇਸ ਨੂੰ ਆਪਾਂ ਘੁਣ ਕਵਾਂਗੇ। ਜਾਂ ਇਹ ਜਿਹੜੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਇਹਦੇ ਵਿੱਚ ਕੋਈ ਪੀ I D ਜਾਂ ਐਂਡੋਮੈਟਰੀਓਮਾ ਹੋ ਗਿਆ, ਤਾਂ ਇਸ ਚੀਜ਼ਾਂ ਨੂੰ ਹੀ ਆਪਾਂ ਘੁਣ ਕਵਾਂਗੇ। ਤੇ ਜੇ ਮੈਂ ਮੈਡੀਕਲ ਟਰਮ ਦੇ ਵਿੱਚ ਐਕਸਪਲੇਨ ਕਰਾਂ ਸਰ, ਬਹੁਤ ਸ਼ਾਰਟਲੀ ਮੈਂ ਅੱਜ ਆਪਣੇ ਦਰਸ਼ਕਾਂ ਨੂੰ ਐਕਸਪਲੇਨ ਕਰਨਾ ਚਾਹਾਂਗੀ ਸਰ।
ਜੀ ਜੀ।
ਇਹ ਮੈਂ ਬਣਾਇਆ ਚਾਰਟ ਸਰ, ਇਸ ਰੀਪਰੋਡਕਟਿਵ ਸਿਸਟਮ ਦੇ ਵਿੱਚ
ਨਹੀਂ ਚਲੋ ਮੈਮ, ਇਹ ਇਸ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ, ਪਰ ਸਾਨੂੰ ਇਹ ਤਾਂ ਪਹਿਲਾਂ ਸਮਝਾਉਂਦੇ ਜਾਂਦੇ ਜਾਓ ਕਿ ਜਿਹੜਾ ਇਹ ਘੁਣ ਹੈਗਾ ਸਰੀਰ ਨੂੰ ਲੱਗਦਾ ਕਿਵੇਂ ਹੈ, ਘੁਣ ਆ ਕਿੱਥੋਂ ਜਾਂਦਾ ਹੈ, ਜਾਂ ਬਿਮਾਰੀ ਅਸੀਂ ਕਹਿ ਲਈਏ ਰੀਪਰੋਡਕਟਿਵ ਸਿਸਟਮ ਦੇ ਵਿੱਚ ਇਹ ਬਿਮਾਰੀ ਲੱਗ ਕਿਵੇਂ ਜਾਂਦੀ ਹੈ ਜੀ?
ਰੀਪਰੋਡਕਟਿਵ ਸਿਸਟਮ ਇੱਕ ਕਮਰਾ ਆ। ਹੁਣ ਜਿਹੜਾ ਸਵਾਲ ਤੁਸੀਂ ਮੈਨੂੰ ਅਗੇਨ ਉਸੇ ਨੂੰ ਪੁੱਛ ਲਿਆ, ਤੇ ਇਹੀ ਕਮਰਾ ਮੰਨ ਲਓ ਸਾਡੇ ਘਰ ਦਾ ਇੱਕ ਕਮਰਾ ਹੈ ਸਰ, ਸਪੋਜ਼ ਇਹ ਵੀ ਕਮਰਾ ਹੈ ਜਿਹਦੇ ਵਿੱਚ ਕਿ ਅਸੀਂ ਜਿੱਥੋਂ ਅਸੀਂ ਇੱਕ ਬੱਚਾ ਪੈਦਾ ਕਰਨਾ ਹੈ ਆਪਣੇ ਘਰ ਦੇ ਵਿੱਚ।
ਜੀ
ਹਰ ਇੱਕ ਦੇ ਘਰ ਦੇ ਵਿੱਚ ਇੱਕ ਕਮਰਾ ਜ਼ਰੂਰ ਹੋਏਗਾ, ਹਨਾ? ਤੇ ਮੀਨਸ ਹੁਣ ਘੁਣ ਨੂੰ ਆਪਾਂ ਘੁਣ ਦੇ ਨਾਲ ਹੀ ਸਰ ਕੰਪੇਅਰ ਕਰਨਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਸਰ ਕਿ ਅਗਰ ਅਸੀਂ ਕਮਰੇ ਦੀ ਸਫਾਈ ਨਹੀਂ ਕਰਾਂਗੇ, ਕਿਉਂਕਿ ਮੈਂ ਕੰਪੇਅਰ ਕਰ ਰਹੀ ਹਾਂ ਰੀਪਰੋਡਕਟਿਵ ਸਿਸਟਮ ਦੇ ਨਾਲ, ਕਮਰੇ 'ਚ ਸਫਾਈ ਨਹੀਂ ਕਰਾਂਗੇ, ਸਪੋਜ਼ ਮੇਰੇ ਕੋਲ ਖਾਂਦਿਆਂ ਪੀਂਦਿਆਂ ਕਿਤੇ ਡਾਈਨਿੰਗ ਏਰੀਆ ਦੇ ਵਿੱਚ ਜਾਂ ਕਿਚਨ ਦੇ ਵਿੱਚ ਕਿਤੇ ਦਾਲ ਵਗੈਰਾ ਡੁੱਲ ਗਈ ਜਾਂ ਕਿਤੇ ਕੁਝ ਵੀ ਡੁੱਲ ਗਿਆ ਸਰ, ਤੇ ਉਹ ਵੀ ਇੱਕ ਘੁਣ ਹੈ ਸਫਾਈ ਨੂੰ, ਤੇ ਉਸ ਨੂੰ ਸਾਫ਼ ਕਰਨ ਲਈ ਇੱਕ ਲੇਡੀ ਕੀ ਕਰੇਗੀ?
ਠੀਕ ਹੈ। ਹੂੰ ਲੇਡੀਜ਼ ਨੇ ਕੀ ਕਰਨਾ ਜੀ, ਅਗਰ ਦੋ ਤਿੰਨ ਦਿਨ ਹੋ ਗਏ ਨੇ, ਚਾਰ ਪੰਜ ਦਿਨ ਹੋ ਗਏ ਨੇ, ਤੇ ਅਸੀਂ ਗਰਮ ਪਾਣੀ ਪਾਵਾਂਗੇ, ਗਰਮ ਪਾਣੀ ਪਾ ਕੇ ਉਹਦੀ ਸਫਾਈ ਕਰ ਦਾਂਗੇ ਜੀ, ਇਹੀ ਹੁੰਦਾ।
ਨਹੀਂ ਨਹੀਂ ਸਰ, ਤੁਸੀਂ ਬਿਲਕੁਲ ਗਲਤ ਕਹਿ ਰਹੇ ਹੋ। ਉਸਨੇ ਗਰਮ ਪਾਣੀ ਨਹੀਂ ਪਾਉਣਾ। ਅੱਜ ਦੀ ਮਾਡਰਨ ਟੈਕਨੋਲੋਜੀ ਨੇ ਸਾਨੂੰ ਬਹੁਤ ਤਰ੍ਹਾਂ ਦੇ ਕੈਮੀਕਲਸ ਦੇ ਦਿੱਤੇ ਹੈ। ਸੇਮ ਲਾਈਕ ਅਸੀਂ ਉਸ ਨੂੰ ਬਾਰੇ ਚ ਕੰਪੇਅਰ ਕਰਾਂਗੇ ਰੀਪਰੋਡਕਟਿਵ ਸਿਸਟਮ ਨੂੰ, ਉਸਨੇ ਕੈਮੀਕਲ ਪਾਉਣਾ ਸਰ ਉਹਦੇ ਉੱਪਰ ਦਾਲ ਨੂੰ ਰਿਮੂਵ ਕਰਨ ਵਾਸਤੇ। ਸਿੱਧਾ ਗਰਮ ਪਾਣੀ ਤਾਂ ਪੁਰਾਣੇ ਟਾਈਮ ਤੇ, ਟ੍ਰੈਡੀਸ਼ਨਲ ਟਾਈਮ ਤੇ ਲੇਡੀ ਸੋਚਦੇ ਸੀ, ਕਿਉਂਕਿ ਉਹਨਾਂ ਕੋਲ ਕੋਈ ਸੋਰਸਿਸ ਹੀ ਨਹੀਂ ਹੁੰਦੇ ਸੀ।
ਬਹੁਤ ਡੂੰਘੀ ਗੱਲ ਕਹਿਤੀ ਮੈਮ ਤੁਸੀਂ ਇਸ ਦੇ ਵਿੱਚ ਹੀ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਵੇਲੇ ਜਿਹੜਾ ਗਰਮ ਪਾਣੀ ਉਹ ਸਾਡੀ ਕੁਦਰਤ ਹੈ, ਤੇ ਜਿਹੜੇ ਕੈਮੀਕਲ ਨੇ ਇਹ ਗੋਲੀਆਂ, ਕੈਪਸੂਲ, ਟੀਕੇ, ਆਈ ਵੀ ਐਫ ਜਾਂ ਹੋਰ ਕਿੰਨੀਆਂ ਚੀਜ਼ਾਂ ਚੱਲ ਗਈਆਂ। ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਕੈਮੀਕਲ ਦੇ ਰਹੇ ਹਾਂ ਆਪਣੇ ਸਰੀਰ ਨੂੰ ਕੰਪੈਰੀਟਿਵਲੀ ਗਰਮ ਪਾਣੀ, ਯਾਨੀ ਕਿ ਕੁਦਰਤ ਦਾ ਸਹਾਰਾ ਲੈ ਨਾ ਲੈ ਕੇ।
ਨਾ ਲੈ ਕੇ ਸਰ, ਗਰਮ ਪਾਣੀ ਨਹੀਂ ਆਪਾਂ ਪਾ ਰਹੇ ਉੱਥੇ, ਤੇ ਆਪਾਂ ਪਾ ਰਹੇ ਕੈਮੀਕਲਸ। ਤੁਸੀਂ ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦਿਓ ਸਰ, ਜਦੋਂ ਆਪਾਂ ਉਹ ਦਾਲ ਵਗੈਰਾ ਤੇ ਕੁਝ ਕੈਮੀਕਲਸ ਜੋ ਵੀ ਆਏ ਅੱਜ ਦੇ ਟਾਈਮ ਤੇ, ਫਿਨਾਈਲ ਹੋ ਗਈ, ਲਾਈਜ਼ੋਲ ਹੋ ਗਿਆ, ਬਹੁਤ ਕੁਝ ਉਹ ਸਪਰੈਡ ਕਰਦੇ ਆ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਉਹ ਸਪਰੈਡ ਕਰਨ ਦੇ ਨਾਲ ਜਲਦੀ ਤਾਂ ਦਾਲ ਉਖੜ ਜਾਂਦੀ ਹੈ, ਪਰ ਹੋਰ ਸਾਈਡ ਇਫੈਕਟਸ ਫਰਸ਼ ਤੇ ਕੀ ਪੈਂਦੇ ਆ ਸਰ?
ਫਰਸ਼ ਗੰਦ, ਮਤਲਬ ਪਹਿਲਾਂ ਤਾਂ ਸਮੈਲ ਹੀ ਨਹੀਂ ਜਾਂਦੀ ਜੀ ਕਮਰੇ ਚੋਂ, ਫਿਰ ਉਸ ਤੋਂ ਬਾਅਦ ਹੁੰਦਾ ਵੀ ਯਾਰ ਇਹਦੇ ਤੇ ਕੋਈ ਕੈਮੀਕਲ ਸਿੱਟਿਆ ਹੋਇਆ, ਬੱਚਿਆਂ ਨੂੰ ਅਸੀਂ ਬਚਾ ਲਈਏ ਤੇ ਅਸੀਂ ਆਪਣਾ ਆਪ ਚਮੜੀ ਬਚਾ ਲਈਏ। ਬਹੁਤ ਵਾਰ ਹੁੰਦਾ ਹੈ ਕਿ ਆਪਣੇ ਹੱਥ ਦੇ ਉੱਤੇ ਜਿਹੜੀ ਸਫਾਈ ਵੀ ਕਰਨੀ ਹੈ, ਕੈਮੀਕਲ ਵੀ ਲਗਾ ਜੀ।
ਮੈਂ ਇੰਟਰਪਟ ਕਰਾਂਗੀ ਸਰ, ਕੀ ਉਹ ਫਰਸ਼ ਬਚ ਜਾਂਦਾ? ਕੀ ਉਹ ਫਰਸ਼ ਸਾਫ਼ ਹੋ ਜਾਂਦਾ? ਉਹ ਫਰਸ਼ ਦੀ ਸ਼ਾਈਨਿੰਗ ਨੈਚੁਰਲ ਰਹਿ ਜਾਂਦੀ ਆ?
ਇਹ ਤਾਂ ਉੱਥੇ ਜਿੱਥੇ ਕੈਮੀਕਲ ਲੱਗ ਗਏ ਜੀ, ਉੱਥੇ ਤਾਂ ਫਿਰ ਸਾਰਾ ਕੰਮ
ਕੈਮੀਕਲ ਲੱਗ ਗਿਆ ਨਾ ਸਰ। ਸਰ, ਹੁਣ ਇੱਧਰ ਆ ਜਾਓ। ਸਿਮਿਲਰਲੀ, ਸਾਈਮਲਟੇਨੀਅਸਲੀ ਅਸੀਂ ਕੀ ਕਰਦੇ ਆ, ਜੇ ਇਸੇ ਤਰ੍ਹਾਂ ਦਾ ਕੁਝ ਘੁਣ ਤੇ ਕੁਝ ਗੰਦਾ ਸਾਡੇ ਰਿਪਰੋਡਕਟਿਵ ਸਿਸਟਮ ਨੂੰ ਹੋ ਗਿਆ, ਅਸੀਂ ਫਟਾਕ ਦੇਣੇ ਸਰ ਐਲੋਪੈਥੀ ਡਾਕਟਰ ਦੇ ਕੋਲ, ਤੇ ਸੇਮ ਅਸੀਂ ਉੱਥੇ ਕੀ ਲੈ ਕੇ ਆ ਰਹੇ ਹਾਂ? ਲਾਸਟ ਟਾਈਮ ਮੈਂ ਵੀਡੀਓ 'ਚ ਬੜਾ ਕਲੀਅਰ ਦੱਸਿਆ ਸੀਗਾ, ਹਾਰਮੋਨਸ ਪਿਲਸ। ਅਸੀਂ ਉੱਥੇ ਕੀ ਲੈ ਰਹੇ ਹਾਂ? ਹਾਰਮੋਨਸ ਪਿਲਸ ਲੈ ਰਹੇ ਹਾਂ। ਉਸਨੇ ਕੀ ਕਰਨਾ? ਦਾਲ ਨੂੰ ਤਾਂ ਉਖਾੜ ਦੇਣਾ। ਮੀਨਸ ਜੇ ਕੁਝ ਘੁਣ ਘੁਣ ਜਿਹਨੂੰ ਮੈਂ ਫਾਈਬਰੋਇਡ ਜਾਂ ਰਸੋਲੀਆਂ ਕਹਿ ਰਹੀ ਹਾਂ, ਉਹ ਤਾਂ ਰਿਮੂਵ ਕਰ ਦੇਣਾ, ਪਰ ਨਾਲ ਨਾਲ ਉਸਨੇ ਉਸ ਚੀਜ਼ ਨੂੰ ਇਨਫਲੇਮੇਟਰੀ ਕਿੰਨਾ ਕਰ ਦੇਣਾ। ਇਸ ਨੂੰ ਮੈਂ ਐਕਸਪਲੇਨ ਕਰਦੀ ਹਾਂ ਸਰ ਮੇਰੇ ਕੌੜੇ ਸ਼ਬਦਾਂ ਦੇ ਵਿੱਚ। ਜਦੋਂ ਅਸੀਂ ਇਹ ਘੁਣ ਨੂੰ ਰਿਮੂਵ ਕਰਨ ਵਾਸਤੇ ਕਿਤੇ ਵੀ ਐਲੋਪੈਥੀ ਟ੍ਰੀਟਮੈਂਟ ਲੈ ਰਹੇ ਹਾਂ, ਹਾਰਮੋਨਸ ਪਿਲਸ ਲੈ ਰਹੇ ਹਾਂ, ਉਹਨਾਂ ਨੇ ਸਭ ਤੋਂ ਪਹਿਲੇ ਕੀ ਕਰਨਾ ਸਰ? ਐਲੋਪੈਥੀ ਪਿਲਸ ਲਾਈਆਂ ਤੇ ਤੁਹਾਡੇ ਜਿਹੜਾ ਮੈਂਸਟ੍ਰੂਏਸ਼ਨ ਸਾਈਕਲ ਹੈ, ਜੋ ਕੁਦਰਤ ਨੇ ਸਾਨੂੰ ਦਿੱਤਾ ਹੈ ਰਿਪਰੋਡਕਟਿਵ ਸਿਸਟਮ ਦੇ ਵਿੱਚ ਬੱਚਾ ਪੈਦਾ ਕਰਨ ਲਈ, ਇਹ ਸਰ ਡੈਫੀਨੇਟਲੀ ਇੱਕ ਸੌ ਇੱਕ ਪਰਸੈਂਟ ਹੈ, ਮੈਂਸਟ੍ਰੂਏਸ਼ਨ ਸਾਈਕਲ ਹੋਰ ਡਿਸਟਰਬ ਹੋ ਜਾਣੀ ਹੈ ਜਾਂ ਪੋਲੀਸਿਸਟਿਕ ਓਵੇਰੀਅਨਸ ਬਣ ਜਾਣੀ ਹੈਗੀ ਆ ਜਾਂ ਉਹਦੇ ਚ ਫਾਈਬਰੋਇਡ ਬਣ ਜਾਣੀ ਆ।
ਓਕੇ,
ਸੇ ਸਰ ਪੀਰੀਅਡਸ ਹੀ ਨਹੀਂ ਆਣਗੇ, ਪੀਰੀਅਡਸ ਨਹੀਂ ਆਏ। ਪੀਰੀਅਡਸ ਦਾ ਕੰਮ ਕੀ ਹੁੰਦਾ ਸਰ? ਓਵਰੀਜ਼ ਦੇ ਵਿੱਚ ਫੰਕਸ਼ਨ ਹੋਣਾ। ਇਹ ਸਾਡੀ ਨੈਚੁਰਲ ਓਵਰੀ ਹੈ ਔਰ ਇਹ ਫੋਲੀਕਲਸ ਬਣੇ ਹੋਏ ਆ ਸਰ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਔਰ ਇਹ ਹਰ ਮੈਂਸਟ੍ਰੂਏਸ਼ਨ ਸਾਈਕਲ ਤੇ ਮੈਂ ਲਾਸਟ ਟਾਈਮ ਵੀ ਬੜਾ ਕਲੀਅਰ ਕੀਤਾ ਸੀਗਾ ਕਿ ਫੋਲੀਕਲਸ ਬਣਨੇ ਹੈ, ਫੋਲੀਕਲ ਦੇ ਵਿੱਚ ਐਗ ਰਿਲੀਜ਼ ਹੋਏਗਾ ਸਰ, ਔਰ ਅਗਰ ਉਹ ਐਗ ਰਿਲੀਜ਼ ਹੋਏ ਹੋ ਰਿਹਾ ਤਾਂ ਮੀਨਸ ਮੈਂਸਟ੍ਰੂਏਸ਼ਨ ਸਾਈਕਲ ਆ ਰਿਹਾ ਹੈ।
ਓਕੇ
ਸਮ ਟਾਈਮ ਓਵਰੀਜ਼ ਦੇ ਵਿੱਚ ਜਿਹੜਾ ਫਲੂਇਡ ਹੁੰਦਾ ਹੈ, ਉਹ ਫਲੂਇਡ ਹੁੰਦਾ ਨਹੀਂ ਹੈ ਤੇ ਉਹ ਐਗ ਨੂੰ ਰਪਚਰ ਹੋਣ ਨਹੀਂ ਦਿੰਦਾ, ਤਾਂ ਉਹ ਬਾਹਰ ਨਿਕਲਣ ਦੀ ਬਜਾਏ ਨੰਬਰ ਇੱਕ ਮੈਂਸਟ੍ਰੂਏਸ਼ਨ ਸਾਈਕਲ ਬੰਦ ਹੋਣਗੇ, ਨੰਬਰ ਦੋ ਉਸ ਦੀ ਸਿਸਟ ਜਾਂ ਫਾਈਬਰੋਇਡ ਬਣ ਜਾਏਗੀ।
ਓਕੇ ਓਕੇ।
ਸਰ, ਅਗਲਾ ਮੈਂ ਤੁਹਾਨੂੰ ਇੱਕ ਸਵਾਲ ਹੋਰ ਹੈ ਮੇਰਾ।
ਨਹੀਂ, ਚਲੋ ਚਲੋ, ਇਸ ਤੋਂ ਪਹਿਲਾਂ ਕਿ ਤੁਸੀਂ ਹੋਰ ਸਵਾਲ ਜਾਂ ਹੋਰ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ, ਫਿਰ ਮੈਨੂੰ ਇਹ ਦੱਸੋ ਜੀ, ਬਹੁਤ ਵਾਰ ਹੁੰਦਾ ਹੈ ਹਰਮੀਤ ਜੀ ਕਿ ਲਗਾਤਾਰ ਰਸੌਲੀਆਂ ਬਣ ਰਹੀਆਂ ਨੇ, ਲਗਾਤਾਰ ਸਿਸਟ ਬਣ ਰਹੀਆਂ ਨੇ, ਲਗਾਤਾਰ ਫਾਈਬਰੋਇਡਸ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਹੁੰਦੀਆਂ ਨੇ। ਮੈਨੂੰ ਬਿਲਕੁਲ ਸਾਫ਼ ਤੇ ਇਮਾਨਦਾਰੀ ਵਾਲਾ ਇਹਦੇ ਵਿੱਚ ਜਵਾਬ ਹੈ ਜਿਹੜਾ ਉਹ ਚਾਹੀਦਾ ਹੋਏਗਾ, ਕੀ ਰਸੌਲੀਆਂ ਦੇ ਨਾਲ, ਫਾਈਬਰੋਇਡਸ ਦੇ ਨਾਲ, ਸਿਸਟ ਦੇ ਨਾਲ ਕੁਦਰਤੀ ਤੌਰ ਤੇ ਕਨਸੀਵਿੰਗ ਪੋਸੀਬਲ ਹੈ?
ਸਰ, ਇੱਕ ਸੌ ਇੱਕ ਪਰਸੈਂਟ ਪੋਸੀਬਲ ਹੈ। ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਹੁੰਦਾ ਹੈ, ਜਿਸ ਤਰ੍ਹਾਂ ਕਿ ਹੁਣ ਤੁਸੀਂ ਕੈਮੀਕਲ ਦੇ ਨਾਲ ਬੜੇ ਜਲਦੀ ਕਲੀਅਰ ਕਰ ਦਿੱਤਾ ਸੀਗਾ, ਪਰ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਨੈਚੁਰਲ ਗਰਮ ਪਾਣੀ, ਮੀਨਸ ਜੋ ਸਾਨੂੰ ਕੁਦਰਤ ਨੇ ਦਿੱਤਾ ਹੈ, ਉਹਦੇ ਤੋਂ ਸਾਨੂੰ ਦੋ ਜਾਂ ਤਿੰਨ ਵਾਰੀ ਪੋਚਾ ਲਾਣਾ ਪਊਗਾ, ਪਰ ਉਹਦੀ ਨੈਚੁਰਲ ਸ਼ਾਈਨਿੰਗ ਨਹੀਂ ਜਾਏਗੀ। ਸਿਮਿਲਰਲੀ ਸਰ, ਕੁਦਰਤ ਦੇ ਵਿੱਚ ਇੰਨਾ ਘੁਣ ਨੂੰ, ਜਿਹਨੂੰ ਮੈਂ ਫਾਈਬਰੋਇਡ ਤੇ ਸਿਸਟ ਕਿਹਾ, ਇਸ ਘੁਣ ਨੂੰ ਕਵਰ ਕਰਨ ਲਈ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਜੋ ਸਾਹਮਣੇ ਡਿਸਪਲੇ ਕੀਤਾ ਹੋਇਆ। ਸਰ, ਹੁਣੇ ਅਸੀਂ ਇਹ ਪੌਦਾ ਰੱਖਿਆ ਹੋਇਆ ਜਿਹਦੀ ਅਸੀਂ ਤੁਸੀਂ ਪਹਿਲਾਂ ਗੱਲ ਕਰ ਰਹੇ ਸੀਗੇ ਸਰ।
ਜੀ ਜੀ ਜੀ।
ਇਹ
ਇਹ ਕਾ ਇਹ ਕਿਸ ਚੀਜ਼ ਦਾ ਪੌਦਾ ਜੀ?
ਸਰ ਇਹ ਕਚਨਾਰ ਆ, ਇਹ ਕਚਨਾਰ ਮੀਨਸ ਜੋ ਵੀ ਘੁਣ ਲੱਗਿਆ ਸਰ, ਘੁਣ ਕੱਲਾ ਰਿਪਰੋਡਕਟਿਵ ਸਿਸਟਮ 'ਚ ਨਹੀਂ ਹੋਏਗਾ।
ਅੱਛਾ, ਕਚਨਾਰ ਹੈ।
ਮੈਂ ਹੁਣ ਇਸ ਟਾਈਮ ਗੱਲ ਮੇਲ ਔਰ ਫੀਮੇਲ।
ਨਹੀਂ, ਕਚਨਾਰ ਜੀ, ਕਚਨਾਰ, ਕਚਨਾਰ ਦਾ ਮਤਲਬ
ਸਰ ਕਚਨਾਰ, ਸਰ ਕਚਨਾਰ ਮੀਨਸ ਜਿੱਥੇ ਵੀ ਘੁਣ ਲੱਗਿਆ ਹੋਇਆ, ਉਸ ਘੁਣ ਨੂੰ ਇਸ ਪੌਦੇ ਨੇ ਕੱਚਾ ਕਰਨਾ, ਕੱਚਾ ਕਰਕੇ ਤੇ ਆਪਣੇ ਰਿਪਰੋਡਕਟਿਵ ਸਿਸਟਮ ਜਾਂ ਕਿਤੇ ਵੀ ਸਿਸਟ ਹੈਗੀ ਹੈ, ਕਿਤੇ ਵੀ ਰਸੋਲੀ ਹੈ, ਉਹਦਾ ਬਲੱਡ ਆਕਸੀਡੇਸ਼ਨ ਪ੍ਰੋਪਰ ਕਰਕੇ, ਸਟਿਮੂਲੇਸ਼ਨ ਕਰਕੇ, ਇਸ ਨੂੰ ਕੱਚਾ ਕਰਕੇ ਸਰ ਬਾਹਰ ਕੱਢ ਦੇਣਾ ਨੈਚੁਰਲ ਤਰੀਕੇ ਨਾਲ।
ਕੀ ਬਾਤ ਹੈ। ਇਸ ਲਈ ਕੀ ਬਾਤ ਹੈ, ਕੀ ਬਾਤ ਹੈ। ਤੁਸੀਂ ਦੇਖੋ, ਮੈਮ ਨੇ ਆਪਣੀ ਹੀ ਪਰਿਭਾਸ਼ਾ ਕਚਨਾਰ ਦੇ ਇਸ ਦਰਖਤ ਦੇ ਉੱਤੇ ਸੈੱਟ ਕੀਤੀ। ਉਹਨਾਂ ਦਾ ਕਹਿਣਾ ਕਿ ਕਚਨਾਰ ਦਾ ਇਹ ਦਰਖਤ ਤੁਹਾਡੇ ਸਰੀਰ ਦੇ ਵਿੱਚ ਵੀ ਕੋਈ ਵੀ ਬਿਮਾਰੀ ਹੈ ਜਿਹੜੀ ਪੱਕਾ ਘਰ ਬਣਾ ਗਈ ਹੈ, ਉਹਦਾ ਘਰ ਨੂੰ ਇਹ ਕੱਚਾ ਕਰਕੇ ਉਸ ਤੋਂ ਬਾਅਦ ਸਾਡੇ ਪ੍ਰੋਡਕਟਿਵ ਸਿਸਟਮ ਨੂੰ ਉਹਨੇ ਜਿਹੜਾ healthy ਕਰ ਦੇਣਾ। ਅੱਛਾ ਮੈਮ, ਤੇ ਫਿਰ ਇਹ ਲੱਕੜ ਵੀ ਤੁਸੀਂ ਰੱਖੀ ਹੋਈ ਹੈ, ਲੱਕੜ ਦਾ ਕੀ ਕੰਮ ਹੈ ਜੀ? ਲੱਕੜ ਕੀ ਕਰੂਗੀ?
ਸਰ ਇਹ ਲੱਕੜ ਨਹੀਂ, ਇਹ ਅਸ਼ੋਕ ਛਾਲ ਹੈ ਜੀ।
ਹਾਂਜੀ, ਅੱਛਾ
ਜਿਵੇਂ ਅਸੀਂ ਹੁਣੇ ਗੱਲ ਕੀਤੀ ਕਿ ਕਪਲ ਨੂੰ ਇਹ ਹੁੰਦਾ ਵੀ ਸਾਡੇ ਸਰੀਰ 'ਚ ਪ੍ਰੋਬਲਮ ਆ ਗਈ, ਅਸੀਂ ਉਹ ਘੁਣ ਨੂੰ ਠੀਕ ਕਰਨ ਵਾਸਤੇ ਐਲੋਪੈਥੀ ਡਾਕਟਰ ਕੋਲ ਜਾਈਏ। ਬੈਟਰ ਇਹ ਹੈ ਇਹ ਸਭ ਚੀਜ਼ਾਂ ਜੋ ਡਿਸਪਲੇ ਕੀਤੀਆਂ ਤੇ ਨਾਲ ਇਹ ਅਸ਼ੋਕ ਛਾਲ ਹੈ ਸਰ, ਤੇ ਇਹ ਗੋਲੀਆਂ ਤੁਸੀਂ ਦੇਖ ਰਹੇ ਹੋ ਸਰ, ਇਹ ਤਿਆਰ ਕੀਤੀਆਂ ਹੋਈਆਂ ਜੀ।
ਜੀ, ਓਕੇ।
ਠੀਕ ਹੈ, ਇਹ ਤਿਆਰ ਕੀਤੀਆਂ ਹੋਈਆਂ ਸਰ। ਇਹ ਇਹਨਾਂ ਚੀਜ਼ਾਂ ਦੇ ਨਾਲ ਹੀ ਸਰੀਰ ਨੂੰ ਕੱਚਾ ਕਰਨ ਲਈ ਇਹ ਸਭ ਪਾ ਕੇ ਹੀ ਸਰ ਤਿਆਰ ਕੀਤੀਆਂ, ਤੇ ਹੋਰ ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਨੈਚੁਰਲ ਟਰੀਟਮੈਂਟਸ ਇਹਦੇ ਵਿੱਚ ਪਾਏ ਜਾਂਦੇ ਹੈਗੇ ਆ, ਨੈਚੁਰਲ ਹਰਬਲ ਥਿੰਗਸ ਪਾਈਆਂ ਜਾਂਦੀਆਂ, ਜੜੀ ਬੂਟੀਆਂ ਪਾ ਕੇ, ਤੇ ਇਹ ਸਿਰਫ ਗੋਲੀਆਂ ਤਿਆਰ ਕੀਤੀਆਂ।
ਅੱਛਾ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਜਿਹੜਾ ਗਰਮ ਪਾਣੀ ਦਾ ਕੰਮ ਹੈ, ਗੋਲੀਆਂ ਕਰਨਗੀਆਂ ਕੈਮੀਕਲ ਦੀ ਥਾਂ ਦੇ ਉੱਤੇ।
ਜੀ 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 ਜਿਸ ਤਰ੍ਹਾਂ ਫਰਸ਼ ਸਾਫ਼ ਕੀਤਾ ਗਰਮ ਪਾਣੀ ਦੇ ਨਾਲ ਹੀ ਸਰ, ਤੇ ਆਪਾਂ ਕੁਦਰਤ ਚੋਂ ਆਏ ਆ। ਮੈਂ ਪਹਿਲਾਂ ਵੀ ਕਹਿੰਦੀ, ਕੁਦਰਤ ਚੋਂ ਆਏ ਆ, ਕੁਦਰਤ 'ਚ ਹੀ ਰਲ ਜਾਓ। ਜੇ ਕੁਦਰਤ 'ਚ ਹੀ ਆਪਾਂ ਰਲ ਗਏ ਤੇ ਆਪਾਂ ਆਪਣੀ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ।
ਓਕੇ।
ਕਹਿੰਦੇ ਜਾਨ ਹੈ ਤਾਂ ਜਹਾਨ ਹੈ, ਆਪਾਂ ਜਹਾਨ ਬਚਾਉਣਾ ਸਰ, ਜਾਨ ਨਵੀਂ ਪੈਦਾ ਕਰਨੀ ਹੈ ਤੇ ਜਹਾਨ ਬਣਾਉਣਾ। ਤੇ ਸਰ ਇਹ ਚੀਜ਼ਾਂ ਲੈ ਕੇ ਅਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸਿਸਟਮ ਨੂੰ ਕਵਰ ਕਰ ਸਕਦੇ ਹੈਗੇ ਆ।
ਅੱਛਾ, ਤੇ ਫਿਰ ਤੁਸੀਂ ਚਾਰਟ ਦੀ ਗੱਲ ਕਰਦੇ ਸੀ, ਇਹ ਚਾਰਟ ਕੀ ਬਣਾਇਆ ਹੋਇਆ ਤੁਸੀਂ ਥੋੜਾ ਸੌਖਾ ਕਰਨ ਵਾਸਤੇ?
ਸਰ ਮੈਂ ਬਿਲਕੁਲ ਸੌਖੇ ਸ਼ਬਦਾਂ 'ਚ ਦੱਸਾਂ ਬਈ ਇਹ ਹੁੰਦੀ ਹੈ ਕੀ ਹੈ ਸਰ, ਰਸੋਲੀਆਂ ਜਾਂ ਸਰੀਰ ਦੇ ਵਿੱਚ ਫਾਈਬਰੋਇਡਸ ਜਾਂ ਪੀਸੀਓਡੀ ਹੋ ਗਿਆ।
ਜੀ
ਜਿਹੜੀਆਂ ਫਾਈਬਰੋਇਡਸ ਹੈ ਸਰ, ਉਹ ਤਿੰਨ ਤਰ੍ਹਾਂ ਦੀਆਂ ਫਾਈਬਰੋਇਡਸ ਹੁੰਦੀਆਂ। ਮੈਂ ਇਸ ਚਾਰਟ ਦੇ ਉੱਪਰ ਬੜਾ ਕਲੀਅਰ ਡਿਸਪਲੇ ਕੀਤਾ।
ਠੀਕ ਹੈ,
ਇਹ ਸਰ ਤਿਆਰ ਕੀਤੀਆਂ ਕਿਹਨੇ ਆ ਇਸ ਰੀਪਰੋਡਕਟਿਵ, ਕਿਉਂਕਿ ਕੁਦਰਤ ਨੇ ਤਾਂ ਸਾਨੂੰ ਨੈਚੁਰਲ ਰੀਪਰੋਡਕਟਿਵ ਸਿਸਟਮ ਦਿੱਤਾ ਹੈ ਨਾ।
ਠੀਕ ਹੈ,
ਹਰ ਇੱਕ ਲੇਡੀ, ਹਰ ਇੱਕ ਫੀਮੇਲ ਮੇਰੀ ਇਸ ਗੱਲ ਦਾ ਜਵਾਬ ਆਪਣੇ ਮਨ 'ਚ ਦੇਵੇ ਬਈ ਇਹ ਤਿਆਰ ਕਿਹਨੇ ਕੀਤੀਆਂ ਉਹਦੇ ਅੰਦਰ?
okay
ਉਸ ਦੇ ਗਲਤ ਖਾਣ ਪਾਨ ਨੇ। ਸਰ ਜੇ ਚੀਜ਼ ਉਹ ਬਣਾ ਰਹੀ ਹੈ, ਮਤਲਬ ਉਹ ਲੇਡੀ ਨੇ ਆਪਣੇ ਰੀਪਰੋਡਕਟਿਵ ਸਿਸਟਮ ਨੂੰ ਡਿਸਟਰਬ ਕਰ ਦਿੱਤਾ, ਮੀਨਸ ਇਸ ਨੂੰ ਡਿਸਫੰਕਸ਼ਨ ਕਰ ਦਿੱਤਾ, ਇਸ ਨੂੰ ਪ੍ਰੋਪਰ ਫੰਕਸ਼ਨ ਚ ਲਿਆਉਣ ਲਈ ਤਾਂ ਉਹ ਆਪ ਹੀ ਕਰ ਸਕਦੀ ਹੈ।
okay okay
ਤੇ why do you she needs doctor and allopathy treatments? She would use all these home treatments.
okay.
ਸਰ। ਇਹ
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਵੀ ਅਗਰ ਕਮਰੇ ਦੇ ਵਿੱਚ ਸਾਡੇ ਕੋਲੋਂ ਫਾਸਟ ਫੂਡ ਖਾਧਾ ਵੀ ਗਿਆ, ਸਾਡੇ ਕੋਲ ਗਲਤ ਸਾਡਾ ਖਾਣ ਪਾਨ ਹੋ ਗਿਆ, ਗਲਤ ਢੰਗ ਹੋ ਗਿਆ, ਰਾਤ ਵੇਲੇ ਆਈਸਕ੍ਰੀਮਾਂ ਖਾਧੀਆਂ ਗਈਆਂ, ਰਾਤ ਵੇਲੇ ਗੁਲਾਬ ਜਾਮਣਾ ਖਾਧੀਆਂ ਗਈਆਂ, ਬਾਰਾਂ ਬਾਰਾਂ ਵਜੇ ਤੱਕ ਅਸੀਂ ਪੀਜ਼ੇ ਮੰਗਵਾ ਕੇ ਖਾਂਦੇ ਰਹਿਣੇ, ਅਗਰ ਉਹ ਖਾਧਾ ਵੀ ਗਿਆ ਤਾਂ ਉਸ ਨੂੰ ਨੈਚੁਰਲ ਤਰੀਕੇ ਨਾਲ ਸਫਾਈ ਦੀ ਜ਼ਰੂਰਤ ਹੈ। ਜੇ ਸਫਾਈ ਨਹੀਂ ਹੁੰਦੀ ਤਾਂ ਫਿਰ ਜਿਹੜੀਆਂ ਫਾਈਬਰੋਇਡਸ ਵੀ ਬਣਨਗੀਆਂ, ਪੀਸੀਓਡੀ ਦੀ ਵੀ ਦਿੱਕਤ ਆਊਗੀ ਔਰ ਉਸ ਤੋਂ ਬਾਅਦ ਸਿਸਟ ਵੀ ਜਿਹੜੀ ਤੁਹਾਡੇ ਬਣਨੀਆਂ ਲਗਭਗ ਤੈਅ ਨੇ। ਤੇ ਫਿਰ ਜਿਹੜਾ ਇਹ ਨੁਸਖਾ ਹੈਗਾ, ਇਹ ਫਾਰਮੂਲਾ ਤੁਸੀਂ ਇੱਥੇ ਰੱਖਿਆ, ਤੁਸੀਂ ਅਦਰਕ ਵੀ ਰੱਖਿਆ ਇੱਥੇ, ਲੌਂਗ ਵੀ ਰੱਖੇ ਨੇ ਤੇ ਦੋ ਤਿੰਨ ਤਰ੍ਹਾਂ ਦੇ ਇਹ ਸੀਡਸ ਵੀ ਪਏ ਨੇ, ਇਹ ਕੀ ਕਰਨਗੇ ਜੀ ਫਿਰ? ਇਹ ਸਫਾਈ ਦਾ ਕੰਮ ਕਰਨਗੇ?
ਇਹ ਸਰ ਹੁਣੇ ਤੁਸੀਂ ਪਹਿਲਾ ਸਵਾਲ ਕੀਤਾ ਸੀ ਫਾਸਟ ਫੂਡ ਦੇ।
ਜੀ ਜੀ
ਸਰ, ਪਿਛਲੀ ਵਾਰੀ ਮੈਂ ਗੱਲ ਕੀਤੀ ਸੀ ਐਲੋਪੈਥੀ ਆਈਵੀਐਫ ਤੇ ayurveda ਆਈਵੀਐਫ ਦੀ।
ਜੀ,
ਸਰ, ਅਸੀਂ ਕਹਿੰਦੇ ਕਿ ਮੈਂ ਇਹ ਕਹਿ ਰਹੀ ਹਾਂ ਕਿ ਹਰ ਪਰਸਨ ਨੂੰ he or she should value herself, ਮਤਲਬ ਮੈਂ ਹਰ ਫੀਮੇਲ ਨੇ ਇਹ ਦੇਖਣਾ ਆ ਵੀ ਮੈਨੂੰ ਆ ਪ੍ਰੋਬਲਮ ਆ ਗਈ ਫਾਈਬਰੋਇਡ ਤੇ ਸਿਸਟ ਦੀ, ਉਸਨੇ ਉਹਦੇ ਬਾਰੇ ਸੋਚਣਾ। ਸਰ, ਮੈਨੂੰ ਗੱਲ ਤਾਂ ਕੁਝ ਹੋਰ ਵੀ ਯਾਦ ਆ ਗਈ, ਪਰ ਇਸ ਤੋਂ ਪਹਿਲੇ ਮੈਂ ਇੱਕ ਫਾਸਟ ਫੂਡ ਦੀ ਗੱਲ, ਜਿਵੇਂ ਤੁਸੀਂ ਕਹਿ ਰਹੇ ਹੋ ਫਾਸਟ ਫੂਡ, ਸਰ ਅਸੀਂ ਫਾਸਟ ਫੂਡ ਨੂੰ ਕਿਉਂ ਸੋਚਦੇ ਹਾਂ ਕਿ ਪੀਜ਼ਾ, ਚੌਮਿਨ ਤੇ ਇਹ ਨਿਊਡਲਸ, ਆਲ ਥਿੰਗ ਫਾਸਟ, ਮਤਲਬ ਕਿ ਜੋ ਜਲਦੀ ਤਿਆਰ ਹੋ ਰਿਹਾ। ਅਸੀਂ ਬਨਾਨਾ ਛਿੱਲ ਕੇ ਖਾ ਲਈਏ, ਉਹ ਫਾਸਟ ਫੂਡ ਨਹੀਂ ਹੋਇਆ?
ਕੀ ਬਾਤ,
ਐਪਲ ਅਸੀਂ ਸਰ ਉਸੇ ਤਰ੍ਹਾਂ ਵਿਦਆਊਟ ਪੀਲ ਖਾ ਲਈਏ, ਕੀ ਉਹ ਫਾਸਟ ਫੂਡ ਨਹੀਂ ਹੈ?
ਕੀ ਬਾਤ।
ਤੇ ਉਹਦੇ ਬੈਨੀਫਿਟਸ ਦੇਖੋ, ਤੇ ਜਿਹੜਾ ਤੁਸੀਂ ਫਾਸਟ ਫੂਡ ਕਹਿ ਰਹੇ ਹੋ sir, very sorry to say you, ਉਹਦੇ ਬੈਨੀਫਿਟ ਦੱਸੋ ਮੈਨੂੰ।
ਤੇ ਕੇਲਾ ਬਣਾਉਣਾ ਤਾਂ ਫਾਸਟ ਫੂਡ ਨਹੀਂ ਹੋ ਗਿਆ, ਸੁਪਰ ਫਾਸਟ ਫੂਡ ਹੋ ਗਿਆ, ਛਿੱਲੋ ਖਾ ਲਓ।
ਬਿਲਕੁਲ ਬਿਲਕੁਲ ਸਰ, ਇਹੀ ਚੀਜ਼ ਹੈ ਕਿ ਉਹਨਾਂ ਨੂੰ ਇਹ ਸੁਪਰ ਫਾਸਟ ਫੂਡ ਲੈਣੇ ਚਾਹੀਦੇ ਹੈ।
ਕੀ ਬਾਤ, ਓਕੇ
ਫਾਸਟ ਫੂਡ ਲੈਣ ਦੀ ਬਜਾਏ ਉਹ ਸੁਪਰ ਫਾਸਟ ਫੂਡ ਲੈਣੇ ਸ਼ੁਰੂ ਕਰਦੇ, ਤਾਂ ਇਸ ਤਰ੍ਹਾਂ ਦੀ ਪ੍ਰੋਬਲਮਸ ਤੋਂ ਉਹ ਆਪ ਹੀ ਨਿਜਾਤ ਪਾ ਸਕਦੇ ਆ ਸਰ।
ਜੀ ਜੀ ਜੀ। ਅੱਛਾ, ਤੇ ਮੈਮ ਫਿਰ ਇੱਕ ਹੋਰ ਸਵਾਲ ਅਹਿਮ ਬੜਾ ਹੈ। ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਇਹ ਨੁਸਖੇ ਨੇ, ਇਹ ਟੋਟਕੇ ਨੇ, ਅਜ਼ਮਾਉਂਦੇ ਵੀ ਨੇ ਬਹੁਤ ਸਾਡੀਆਂ ਭੈਣਾਂ, ਉਹ ਕਹਿੰਦੇ ਨੇ ਜੀ ਸਾਨੂੰ ਬਹੁਤ ਘੱਟ ਫਰਕ ਪੈ ਰਿਹਾ, ਜਾਂ ਬਹੁਤ ਸਾਰੇ ਕਹਿੰਦੇ ਨੇ ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ, ਜਾਂ ਕਹਿੰਦੇ ਨੇ ਕਈਆਂ ਦਾ ਕੰਮ ਇਸ ਨੁਸਖੇ ਫਾਰਮੂਲੇ ਨਾਲ ਬਣ ਵੀ ਜਾਂਦਾ ਜ਼ਿਆਦਾਤਰ। ਤੇ ਤੇ ਫਿਰ ਜਿਨ੍ਹਾਂ ਨੂੰ ਫਰਕ ਨਹੀਂ ਪੈਂਦਾ ਜੀ, ਜਾਂ ਫਰਕ ਜਿਨ੍ਹਾਂ ਨੂੰ ਬੜੇ ਸਲੋਲੀ ਸਲੋਲੀ ਪੈਂਦਾ ਹੈ, ਜਾਂ ਉਮਰ ਲੰਘਦੀ ਜਾ ਰਹੀ ਹੈ ਬੱਚਾ ਕਨਸੀਵ ਕਰਨ ਦੀ ਰਸੌਲੀਆਂ ਕਰਕੇ, ਫਿਰ ਉਹਨਾਂ ਦਾ ਹੱਲ ਤੁਸੀਂ ਕੀ ਰੱਖਿਆ ਹੈ, ਤੁਸੀਂ ਕੀ ਨੁਸਖਾ ਤਿਆਰ ਕੀਤਾ ਹੋਇਆ? ਤੁਸੀਂ ਤਾਂ ਸਾਨੂੰ ਕਚਨਾਰ ਵੀ ਦੱਸਿਆ, ਅਸ਼ੋਕ ਛਾਲ ਵੀ ਦੱਸਿਆ, ਇਹ ਨੁਸਖੇ ਫਾਰਮੂਲੇ ਵੀ ਦੱਸੇ ਨੇ।
ਸਰ, ਇਸ ਤੋਂ ਪਹਿਲੇ ਮੈਂ ਇੱਕ ਗੱਲ ਰੱਖਾਂ ਕਿ ਜਿਵੇਂ ਤੁਸੀਂ ਹੁਣੇ ਕਹਿ ਰਹੇ ਹੈਗੇ ਹੋ ਕਿ ਬਈ ਮਤਲਬ ਉਹਨਾਂ ਨੇ ਕਰਨਾ ਕੀ ਹੈ, ਮਤਲਬ ਟਾਈਮ ਪੈ ਜਾਂਦਾ ਹੈਗਾ, ਹਨਾ ਸਰ?
ਜੀ ਜੀ
ਸਰ, ਟਾਈਮ ਪੈਂਦਾ ਮੀਨਸ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਉਹ ਆਈਵੀਐਫ ਵੱਲ ਤੁਰ ਜਾਂਦੇ ਹੈਗੇ ਆ ਤਾਂ ਕੀ ਉਹਨਾਂ ਦਾ first time I V F treatment success ਹੁੰਦਾ? ਨਹੀਂ ਹੁੰਦਾ। ਉਹ ਆਈਯੂਆਈ ਫਿਰ ਆਈਵੀਐਫ ਕਰਦੇ ਆ ਕਰਦੇ ਆ ਕਰਦੇ ਪੰਜ ਸੱਤ ਸਾਲ ਟਪਾ ਦਿੰਦੇ ਆ।
ਜੀ,
ਤੇ ਸਰ, ਮੈਂ ਤੇ ayurveda ਵਿੱਚ ਸਿਰਫ ਇੰਨਾ ਕਹਿ ਰਹੀ ਹਾਂ ਕਿ ਇਹ ਸਭ ਚੀਜ਼ਾਂ, ਜਿਸ ਤਰ੍ਹਾਂ ਕਿ ਹੁਣ ਤੁਸੀਂ ਪੁੱਛਿਆ, ਸਪੋਜ਼ ਇਹ ਇਹ ਮੈਡੀਸਨ ਹੈ ਸਰ ਕੰਚਨ, ਉਧਰੋਂ ਸਰ ਕੰ ਜੀ, ਇਹ ਦੋਨਾਂ ਨੂੰ ਸਰ ਜਿਵੇਂ ਹੁਣੇ ਦੱਸਿਆ ਸੀ, ਉਹ ਕਚਨਾਰ ਆ, ਇਹ ਕਚਨਾਰ ਦੀਆਂ ਗੋਲੀਆਂ ਜੋ ਕਿ ਸਾਨੂੰ ਪੁੱਛ ਕੇ ਉਹ ਆਪ ਹੀ ਤਿਆਰ ਕਰ ਸਕਦੇ ਆ, ਪਰ ਇਹ ਟਾਈਮ ਕੰਜ਼ਿਊਮਿੰਗ ਥਿੰਗਸ ਹੈ ਸਰ।
ਓਕੇ, ਕੰਚਨ ਮਤਲਬ ਇਹ ਕਚਨਾਰ, ਇਹ ਕੰਚਨ ਹੈ ਜੀ। ਜੀ ਜੀ, ਓਕੇ,
ਇਹ ਸਭ ਤਿਆਰ ਕੀਤੀ ਹੈ ਕੰਚਨ। ਹੁਣੇ ਆਪਾਂ ਗੱਲ ਕੀਤੀ ਕਿ ਆਈਵੀਐਫ ਕਰਾਉਂਦਿਆਂ ਕਰਾਉਂਦਿਆਂ ਸਾਨੂੰ ਪੰਜ ਛੇ ਸਾਲ ਟੱਪ ਜਾਂਦੇ ਆ, ਹਨਾ ਜੀ?
ਟੱਪ ਜਾਂਦੇ ਨੇ ਜੀ ਆਰਾਮ ਨਾਲ।
ਤਾਂ ਫਿਰ ਕਿਉਂ ਨਹੀਂ ਅਸੀਂ ਇਹ ਕੰਚਨ ਟੈਬਲੇਟਸ ਲੈ ਕੇ ਇਹ ਰਸੋਲੀਆਂ ਤੇ ਫਾਈਬਰੋਇਡ, ਕਿਸੇ ਵੀ ਤਰ੍ਹਾਂ ਦੀ ਪੀਆਈਡੀ ਜਾਂ ਇਨਫਲੇਮੇਸ਼ਨ ਹੈ ਜਾਂ ਐਂਡੋਮੈਟਰੀਓਸਿਸ ਹੈ, ਇਹ ਸਭ ਚੀਜ਼ਾਂ ਨੂੰ ਕੱਲੀ ਇੱਕ ਕੰਚਨ ਦੇ ਨਾਲ ਹੀ ਇਹ ਛੇ ਟੂ ਅੱਠ ਮੰਥਸ ਲੈ ਲੈਣ ਸਰ।
ਕੀ ਬਾਤ, ਕੀ ਬਾਤ,
ਜੇ ਥੋੜੀ ਹੈ, ਸਪੋਜ਼ ਤਿੰਨ ਟੂ ਪੰਜ mm ਜਾਂ ਪੰਜ ਟੂ ਸੱਤ mm ਦੀ ਹੀ ਹੈ ਉਹਨਾਂ ਦੇ ਅੰਦਰ, ਤਾਂ ਸਰ ਇਹ ਤਿੰਨ ਮਹੀਨੇ ਤੋਂ ਵੱਧ ਟਾਈਮ ਨਹੀਂ ਲੈਂਦਾ ਮੇਰਾ ਪੇਸ਼ੈਂਟ ਤੇ ਮੈਨੂੰ ਮੰਗਵਾ ਕੇ ਬਾਅਦ ਚ ਕਾਲ ਕਰਦਾ ਕਿ ਮੈਮ, ਇਹ ਅਸੀਂ ਟੈਸਟ ਕਰਾਇਆ ਸੀਗਾ ਪਰ ਅਸੀਂ ਪਲੇਸ ਆਰਡਰ ਤੇ ਪਾਇਆ, ਤੁਹਾਡੇ ਕੋਲ ਆਰਡਰ ਲਿਆ, ਤਿੰਨ ਮਹੀਨਿਆਂ ਬਾਅਦ ਸਾਡੀ ਰਸੋਲੀ ਜਿਹੜੀ ਉਹ ਹੈ ਹੀ ਨਹੀਂ।
ਕੀ ਬਾਤ ਹੈ। ਅੱਛਾ ਮੈਮ, ਤੁਸੀਂ ਇੱਕ ਤੁਹਾਡੇ ਕੋਲ ਇੱਕ ਜੋੜਾ ਬੈਠਾ ਸੀ, ਬੜਾ ਹੁਣੇ ਸਾਲ ਡੇਢ ਸਾਲ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਲੱਗਦਾ ਸੀ ਮੈਨੂੰ। ਤੁਸੀਂ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਜੇ ਤੁਸੀਂ ਗੋਲੀਆਂ ਦੇ ਸਹਾਰੇ ਆਪਣੇ ਪੀਰੀਅਡਸ ਲਿਆਉਣ ਲੱਗ ਗਏ ਤਾਂ ਤੁਹਾਨੂੰ ਸਾਰੀ ਉਮਰ ਗੋਲੀਆਂ ਤੇ ਹੀ ਨਿਰਭਰ ਰਹਿਣਾ ਪਏਗਾ, ਇਹ ਗੱਲ ਪੱਕੀ ਹੈ। ਉਹ ਫਿਰ ਉਹ ਕੀ ਗੱਲ ਸੀ?
ਉਸ ਨੂੰ ਮੈਂ ਸਰ ਇਹ ਵੀ ਕਿਹਾ ਸੀ ਕਿ ਗੋਲੀਆਂ ਜਿਹੜੀਆਂ ਹੈ ਨਾ, ਉਹ ਸਾਇਲੈਂਟ ਕਿਲਰ ਆ। ਉਹ ਕਿਸ ਤਰ੍ਹਾਂ ਸਾਇਲੈਂਟ ਕਿਲਰ ਆ ਕਿ ਵੰਸ ਤਾਂ ਉਸ ਨੂੰ ਸਰ, ਉਹ ਲੇਡੀ ਦਾ ਕੀ ਸੀਗਾ ਜੀ, ਉਹ ਲੇਡੀ ਨੂੰ ਸ਼ੀ ਵਾਸ ਨਿਊਲੀ ਮੈਰਿਡ, ਡੇਢ ਕੁ ਸਾਲ ਹੋਇਆ ਸੀ ਉਸ ਨੂੰ ਸਰ। ਉਸ ਨੂੰ ਜਦੋਂ ਤੋਂ ਪੀਰੀਅਡ ਸਟਾਰਟ ਹੋਏ ਆ ਉਦੋਂ ਤੋਂ, ਸੌਰੀ, ਨੈਚੁਰਲ ਪੀਰੀਅਡਸ ਆ ਰਹੇ ਸੀ ਉਸ ਨੂੰ। ਤੇ ਅੱਛਾ, ਇੱਕ ਮਹੀਨੇ ਉਸਨੇ ਸਰ ਜਿਮ ਜੁਆਇਨ ਕਰ ਲਿਆ। ਸਮ ਟਾਈਮ ਕੀ ਹੁੰਦਾ, ਅਗਰ ਕੋਈ ਪੀਰੀਅਡ ਸਾਡੇ ਸਕਿਪ ਹੋ ਗਏ ਨਾ, ਉਹਦੇ ਪਿੱਛੇ ਸਾਡਾ ਖਾਣ ਪਾਨ ਜਾਂ ਥੋੜਾ ਬਹੁਤ, ਜਿਵੇਂ ਮੈਂ ਹੁਣੇ ਦੱਸਿਆ ਕਿ ਮੈਂਸਟ੍ਰੂਏਸ਼ਨ ਸਾਈਕਲ ਤੇ ਓਵਰੀਜ਼ ਦੇ ਵਿੱਚ ਫੋਲੀਕਲ ਬਣਦੇ ਹੈ, ਉਹ ਇੱਕ ਮਹੀਨੇ ਡਾਇਲਿਊਟ ਨਹੀਂ ਹੋਏ ਤਾਂ ਉਹ ਸੈਕਿੰਡ ਮੰਥ ਡਾਇਲਿਊਟ ਹੋ ਜਾਣਗੇ। ਤੇ ਆਪਾਂ ਦਵਾਈਆਂ ਕਿਉਂ ਖਾ ਰਹੇ ਹਾਂ, ਮੈਂ ਉਹੀ ਉਸ ਨੂੰ ਸਮਝਾ ਰਹੀ ਸੀਗੀ। ਤੇ ਉਹ ਸਾਇਲੈਂਟ ਕਿਲਰ ਮੈਂ ਉਹਨੂੰ ਕਿਉਂ ਕਿਹਾ? ਉਸਨੇ ਐਲੋਪੈਥੀ ਮੈਡੀਸਿਨ ਜਿਹੜੀ ਉਹ ਸੱਤ ਔਰ ਦਸ ਡੇਜ਼ ਦੀ ਹੁੰਦੀ ਹੈ, ਇੱਕ ਵਾਰੀ ਸਕਿਪ ਹੋਏ ਉਸਨੇ ਉਹ ਲੈ ਲਈ ਤੇ ਨੈਕਸਟ ਟਾਈਮ ਸਰ ਉਸਨੂੰ ਉਦੋਂ ਆ ਗਏ ਤੇ ਨੈਕਸਟ ਟਾਈਮ ਫਿਰ ਸਕਿਪ ਹੋ ਗਏ, ਕਿਉਂਕਿ ਉਹਦੇ ਬਾਡੀ ਨੂੰ, ਉਹਦੇ ਯੂਟਰਸ ਨੂੰ ਹੈਬਿਟ ਬਣ ਗਈ ਨਾ ਕਿ ਹੁਣ ਤੂੰ ਫਿਰ ਉਹ ਦੁਬਾਰਾ ਫਿਰ ਉਹ ਦਸ ਗੋਲੀਆਂ ਖਾ ਦਸ ਦਿਨ ਦੀਆਂ ਤਾਂ ਪੀਰੀਅਡਸ ਆਣੇ ਹੈ।
ਕੰਫਰਟੇਬਲ ਜ਼ੋਨ 'ਚ ਚਲਾ ਗਿਆ
ਜੀ। ਉਹ ਸਾਡਾ ਜਿਹੜਾ ਓਵਰੀ ਸਿਸਟਮ ਹੈਗਾ ਉਹ ਸਾਰਾ ਕੰਫਰਟੇਬਲ ਜ਼ੋਨ ਚਲਾ ਗਿਆ, ਸਟਿਮੂਲੇਸ਼ਨ ਖਤਮ ਹੋ ਗਿਆ, ਕਿਉਂਕਿ ਓਵਰੀਜ਼ ਨੂੰ ਹੈਬਿਟ ਸੀ ਕਿ ਔਰ ਵੇਟ ਸੀ ਕਿ ਉਹ ਦਸ ਗੋਲੀਆਂ ਆਣਗੀਆਂ ਤਾਂ ਹੁਣ ਪੀਰੀਅਡਸ ਆਣੇ ਹੈ। ਤਾਂ ਉਹਦੇ ਕੰਪੈਰੀਟਿਵਲੀ ਅਗਰ ਉਹ ਟੈਬਲੇਟਸ ਨਾ ਖਾ ਕੇ ਸਰ ਇਹ ਜਿਹੜੇ ਫਾਰਮੂਲਾਜ਼ ਅਸੀਂ ਰੱਖੇ ਹੈਗੇ ਆ, ਸਪੋਜ਼ ਸਰ ਕੱਲਾ ਮੈਂ ਉਸ ਲੇਡੀ ਨੂੰ ਤਾਂ ਕਿਹਾ ਸੀ ਦੋ ਲੌਂਗ ਸ਼ੁਰੂ ਕਰ ਦਿਓ ਮੈਮ, ਦਸ ਦਿਨਾਂ 'ਚ ਤੁਹਾਨੂੰ ਪੀਰੀਅਡਸ ਆ ਜਾਣਗੇ। ਕਿ ਜਿਹੜੇ ਮੇਰੇ ਪੇਸ਼ੈਂਟਸ ਹੈਗੇ ਸਰ, ਉਹ ਸਾਨੂੰ ਦੱਸਦੇ ਵੀ ਹੈ ਕਿ ਮੈਮ ਲੌਂਗ ਦੇ ਨਾਲ ਮੇਰੇ ਪੰਜ ਦਿਨ ਪਹਿਲਾਂ ਆ ਗਏ, ਮੀਨਸ ਮੈਨੂੰ ਸਕਿਪ ਹੋ ਰਹੇ ਸੀ, ਮੈਨੂੰ ਰੈਗੂਲਰ ਹੋ ਗਈ। ਤੇ ਅਸੀਂ ਅੱਜ ਰੱਖਿਆ ਸਰ ਇਸ ਤਰ੍ਹਾਂ ਦੀ ਚੀਜ਼ਾਂ ਲਈ ਰਾਮਬਾਨ ਇਲਾਜ ਜਿਹੜਾ ਹੈ, ਆਹ ਦਾਲਚੀਨੀ ਪਈ ਹੈ ਸਰ।
ਇਹਦਾ ਇਸਤੇਮਾਲ ਕਿਵੇਂ ਕਰੀਏ ਜੀ?
ਸਰ ਇਹ ਚਾਰ ਗ੍ਰਾਮ, ਜੇ ਤਾਂ ਚਾਹਣ ਤਾਂ ਪਾਊਡਰ ਬਣਾ ਲੈਣ, ਅਦਰਵਾਈਜ਼ ਇਹ ਚਾਰ ਗ੍ਰਾਮ ਦੀ ਕੁਆਂਟੀਟੀ ਦੇ ਵਿੱਚ ਰਾਤ ਨੂੰ ਸੌਕ ਕਰਕੇ ਮਾਰਨਿੰਗ ਬੋਇਲ ਕਰਕੇ ਬੈਟੀ ਪੀਣੀ ਹੈ ਸਰ। ਸਭ ਨੂੰ ਅੱਜ ਦੇ ਟਾਈਮ ਤੇ ਬੜਾ ਚਾਅ ਰਹਿੰਦਾ ਹੈ ਕਿ ਅਸੀਂ ਉੱਠੇ ਹਾਂ, ਉੱਠਦੇ ਹੀ ਸਾਡੀ ਬਾਡੀ ਤਾਂ ਮੰਗਦੀ, ਜਿਵੇਂ ਇੱਕ ਆਪਾਂ ਗੱਲ ਕਰੀਏ ਨਾ ayurveda ਦੀ, ਵਾਤ ਪਿੱਤ ਤੇ ਕਫ, ਮਤਲਬ ਤਿੰਨ ਦੋਸ਼ ਜਿਹੜੇ ਹੈਗੇ ਆ, ਉਹ ਸਿਰੇ ਸਿਰੇ ਸਾਡੀ ਬਾਡੀ ਦੇ ਦਸ ਐਂਜ਼ਾਈਮਸ ਹੋਰ ਵੀ ਹੁੰਦੇ ਆ ਜੋ ਵੇਟ ਕਰਦੇ ਕਿ ਸਾਡੀ ਬਾਡੀ ਦੇ ਵਿੱਚ ਕੁਝ ਐਨਰਜੈਟਿਕ ਆਏਗਾ ਤੇ ਅਸੀਂ ਕੰਮ ਕਰਨਾ ਸ਼ੁਰੂ ਕਰਾਂਗੇ।
ਤੇ ਚਾਹ ਤਾਂ ਫਿਰ ਅਸੀਂ ਚਾਹ ਸਵੇਰੇ ਸਵੇਰੇ ਚਾਹ ਹੁੰਦੀ ਹੈ ਜੀ, ਐਨਰਜੈਟਿਕ ਹੀ ਹੈ ਚਾਹ।
ਹਾਂ ਸਰ, ਉਹ ਚਾਹ, ਹਾਂ, ਅਸੀਂ ਕੀ ਕਰਨਾ ਹੈ ਬੈਡ ਟਾਈਮ ਤੇ ਮਾਰਨਿੰਗ ਟਾਈਮ ਤੇ ਅਸੀਂ ਸਾਡੀ ਬੈਡ ਟੀ ਨੂੰ ਕਹਿ ਦਿੰਦੇ ਆ ਜੀ, ਉਹ ਅਸੀਂ ਐਡਿਕਟਡ ਆ। ਉਹ ਤਾਂ ਸਰ ਤੁਸੀਂ ਦੂਸ਼ਿਤ ਕਰਤਾ ਨਾ ਸਾਰੇ ਦੋਸ਼ਾਂ ਨੂੰ, ਉਹ ਵੇਟ ਕੀ ਕਰ ਰਹੇ ਤਾਂ ਫਿਰ ਆਪਾਂ ਕਿਉਂ ਕਹਿ ਰਹੇ ਹਾਂ ਕਿ ਰੀਪਰੋਡਕਟਿਵ ਸਿਸਟਮ ਸਾਡਾ ਜਾਂ ਸਾਡੇ 'ਚ ਐਨਰਜੀ ਨਹੀਂ। ਅਸੀਂ ਅੱਜ ਦੇ ਟਾਈਮ ਤੇ ਬਹੁਤ ਸਾਰੀ ਬਿਮਾਰੀਆਂ ਦਾ ਇਲਾਜ ਬਿਮਾਰੀਆਂ ਦੇ ਨਾਲ ਸਫਰ ਕਰ ਰਹੇ ਆ, ਇਹੀ ਰੀਜ਼ਨਸ ਹੁੰਦਾ ਹੈ। ਉਹਦੀ ਬਜਾਏ, ਚਾਹ ਦੀ ਬਜਾਏ ਜੇ ਇਹ ਸਰ ਕਾੜੇ ਲੈ ਲੈਣ, ਭਾਵੇਂ ਉਹ ਦਾਲਚੀਨੀ ਦਾ ਲੈ ਲੈਣ, ਭਾਵੇਂ ਉਹ ਫੈਨੂਗ੍ਰਿਕ ਸੀਡ, ਮੇਥੀ, ਮਤਲਬ ਰਾਤੀ ਇੱਕ ਚਮਚ, ਪੌਣਾ ਕੁ ਚਮਚ ਰੂਟੀਨ 'ਚ ਯੂਜ਼ ਕਰਨਾ ਤਾਂ ਪੌਣਾ ਚਮਚ ਲੈ ਲੈਣ, ਅਗਰ ਆਲਟਰਨੇਟ ਡੇ ਯੂਜ਼ ਕਰਨਾ ਤਾਂ ਇੱਕ ਚਮਚ ਮੇਥੀ ਰਾਤ ਨੂੰ ਸੋਕ ਕਰਕੇ ਇਹ ਲੈ ਸਕਦੇ ਹੈ। ਅਦਰਵਾਈਜ਼ ਸਰ ਫਲੈਕਸ ਸੀਡਸ ਰੱਖੇ, ਫਲੈਕਸ ਸੀਡਸ ਦੇ ਵਿੱਚ ਮੋਰ ਦੈਨ ਐਨਫ ਫਾਈਬਰ ਹੈ। ਇੰਨਾ ਫਾਈਬਰ ਅੰਦਰ ਜਾਏਗਾ ਡੇਲੀ ਤਾਂ ਸਰ ਸਵਾਲ ਹੀ ਨਹੀਂ ਉੱਠਦਾ ਕਿ ਉਹਦੇ ਰੀਪਰੋਡਕਟਿਵ ਸਿਸਟਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਘੁਣ ਰਹਿ ਜਾਏ।
ਠੀਕ ਹੈ।
ਹੁਣ ਅਸੀਂ ਗੱਲ ਕੀਤੀ ਸੀ ਲੌਂਗ ਦੀ, ਆ ਸਰ ਲੌਂਗ ਪਏ ਆ ਦੋ ਲੌਂਗ। ਮੇਰੇ ਪੇਸ਼ੈਂਟ ਨੇ ਅਜਮਾ ਕੇ ਸਰ ਖੁਦ ਦੱਸਿਆ ਆ ਕਿ ਮੈਮ, ਮੇਰੀ ਐਗ ਮੋਟਿਲਿਟੀ ਦੀ ਪ੍ਰੋਬਲਮ ਸੀਗੀ, ਮੈਨੂੰ ਕਨਸੀਵ ਨਹੀਂ ਹੋ ਰਿਹਾ ਸੀਗਾ ਤੇ ਮੈਂ ਅਠਾਰਾਂ ਦਿਨ ਪੀਰੀਅਡਸ ਆਉਣ ਤੋਂ ਅਠਾਰਾਂ ਕੁ ਦਿਨ ਪਹਿਲੇ ਉਸਨੇ ਲੌਂਗ ਲਏ, ਪਰ ਜਿਵੇਂ ਪੀਰੀਅਡ ਸਟਾਰਟ ਹੋਏ ਤਾਂ ਉਸਨੇ ਬੰਦ ਕਰਤੇ। ਸਰ ਉਸ ਤੋਂ ਬਾਅਦ ਉਸਨੂੰ ਕਨਸੀਵ, ਨੈਚੁਰਲੀ ਕਨਸੀਵ ਹੋ ਗਿਆ, ਜਿਹੜੀ ਕਿ she was planning for I V F date.
ਕੀ ਬਾਤ, ਕੀ ਬਾਤ ਹੈ।
ਹੁਣ ਅਸੀਂ ਰੱਖਿਆ ਸਰ ਅਦਰਕ।
ਓਕੇ।
ਅਦਰਕ ਦੇ ਵਿੱਚ ਸਰ ਇਹਦੀ ਇਹ ਅਦਰਕ ਜਿਹੜੀ ਹੈ ਨਾ, ਇਹ ਇਸ ਨੂੰ ਆਪਾਂ ਸਬਜ਼ੀ ਲਈ ਨਹੀਂ, ਇਹਦੇ ਵਿੱਚ ਮੈਡੀਸਿਨਲ ਪ੍ਰੋਪਰਟੀਜ਼ ਹੈ ਸਾਰੀਆਂ।
ਓਕੇ।
ਅਦਰਕ sir antioxidant, anti inflammation. ਆਪਾਂ ਕਹਿੰਦੇ ਕਿ ਕੋਈ ਵੀ ਪ੍ਰੋਬਲਮ ਸਰੀਰ ਦੇ ਵਿੱਚ, ਕੋਈ ਜੋੜ ਦਰਦ, ਕੁਝ ਗੈਸਟ੍ਰਿਕ ਇਸ਼ੂ ਜਾਂ ਇੱਥੋਂ ਤੱਕ ਕਿ ਸਿਸਟ ਨੂੰ ਵੀ ਸਰ ਅਦਰਕ ਨੇ ਡਾਇਲਿਊਟ ਕਰ ਦੇਣਾ ਹੈ।
ਓਕੇ।
ਤੇ ਅਦਰਕ ਲੈਣ ਦਾ ਸਰ ਬਹੁਤ ਸੌਖਾ ਤਰੀਕਾ ਹੈ, ਖਾਣਾ ਖਾਣ ਤੋਂ ਅੱਧਾ ਘੰਟੇ ਪਹਿਲੇ ਡੇਲੀ, ਜਦੋਂ ਮਤਲਬ ਫੀਮੇਲ ਨੇ, ਅਗਰ ਫੀਮੇਲ ਸੁਣ ਰਹੀ, ਉਹਨੇ ਸਬਜ਼ੀ ਬਣਾਉਣੀ ਆ, ਕੱਦੂਕਸ ਕਰਦਿਆਂ ਕਰਦਿਆਂ ਸਰ ਇਹ ਚੀਚੀ ਦੀ ਸਿਰਫ ਇੱਕ ਪੋਟਲੀ ਜਿੰਨੀ ਇੰਨੀ ਕੁ ਅਦਰਕ ਆਪਦੇ ਮੂੰਹ 'ਚ ਨਮਕ ਪਾ ਕੇ ਖਾ ਲੇ, ਜਿਵੇਂ ਆਪਾਂ ਚਿਊਇੰਗਮ ਚੂਸਦੇ ਆ ਨਾ ਸਰ, ਉਸੇ ਤਰ੍ਹਾਂ ਚੂਸੀ ਜਾਏ।
ਹਾਂਜੀ ਹਾਂਜੀ।
ਮੈਂ ਕਹਿ ਰਹੀ ਹਾਂ ਉਹਦੇ ਰੀਪਰੋਡਕਟਿਵ ਸਿਸਟਮ 'ਚ ਕਿਸੇ ਤਰ੍ਹਾਂ ਦੇ ਸਿਸਟ ਜਾਂ ਕੁਝ ਰਹਿਣਾ ਹੀ ਨਹੀਂ ਸਰ।
ਕੀ ਬਾਤ ਹੈ। ਤੇ ਫਿਰ ਅਸ਼ੋਕ ਛਾਲ ਦਾ ਜਿਹੜਾ ਇਹਦਾ ਕਿਵੇਂ ਇਸਤੇਮਾਲ ਕਰਨਾ ਜੀ?
ਸਰ ਅਸ਼ੋਕ ਛਾਲ ਨੂੰ ਵੀ ਉਹ ਰਾਤ ਨੂੰ ਥੋੜਾ ਜਿਹਾ ਪੀਸ ਕੇ, ਮਤਲਬ ਇਸ ਨੂੰ ਪੀਸ ਪੀਸਣਾ ਪਏਗਾ ਸਰ।
ਕਿੰਨਾ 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 ਕੁ ਜੀ? ਸਾਰੇ ਨੂੰ?
ਹਾਂ ਸਰ, ਇਹ ਆਈਡੀਆ ਹੈ ਕਿ ਸਰ ਇੱਕ ਟਾਈਮ ਉਹਨਾਂ ਨੇ ਕੰਜ਼ਿਊਮ ਘਰ ਕਰਨੀ ਹੈ। ਇਹ ਅਸ਼ੋਕ ਛਾਲ ਨੂੰ ਪੂਰੀ ਨੂੰ ਇਹ ਨੂੰ ਕਰਾ ਲੈਣ, ਮਤਲਬ ਚੱਕੀ ਵਾਲੇ ਤੋਂ, ਭਾਵੇਂ ਇਹਨੂੰ ਪਿਸਵਾ ਲੈਣ ਤੇ ਭਾਵੇਂ ਇਸ ਨੂੰ ਖੁਦ ਹੀ ਸਰ ਇਸ ਨੂੰ ਗ੍ਰਾਈਂਡ ਕਰ ਲੈਣ। ਗ੍ਰਾਈਂਡ ਕਰਕੇ ਥੋੜੇ ਥੋੜੇ ਪੀਸ ਕੱਟ ਕੇ ਗ੍ਰਾਈਂਡ ਕਰਕੇ ਇਹਦਾ ਪਾਊਡਰ ਬਣਾ ਲੈਣ। ਜੇ ਸਿਸਟ ਜਾਂ ਰਸੋਲੀਆਂ ਹੈਗੀਆਂ ਤਾਂ ਇਸ ਨੂੰ ਚਾਰ ਕੁ gram powder sir morning empty stomach ਲੈਣਾ ਜਾਂ ਰਾਤ ਨੂੰ ਸੌਣ ਲੱਗਿਆਂ ਲੈਣਾ।
ਠੀਕ ਹੈ।
ਇਹਦੇ ਸਰ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਹੈ ਜੀ।
ਜੀ ਜੀ ਜੀ। ਅੱਛਾ ਮੈਮ, ਤੇ ਕਿਉਂਕਿ ਵੀਡੀਓ ਬਹੁਤ ਕਈ ਵਾਰ ਲੰਮੀ ਹੋ ਜਾਂਦੀ ਹੈ, ਸਾਨੂੰ ਇਹ ਦੱਸੋ ਵੀ ਅਗਰ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਕਨਸੀਵਿੰਗ ਨੂੰ ਲੈ ਕੇ ਨੇ, ਪੀਰੀਅਡਸ ਨੂੰ ਲੈ ਕੇ ਨੇ, ਰਸੌਲੀਆਂ ਨੂੰ ਲੈ ਕੇ ਨੇ, ਸਿਸਟ ਨੂੰ ਲੈ ਕੇ ਨੇ, ਅਗਰ ਇੱਦਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੈ ਨੇ ਤੇ ਫਿਰ ਤੁਹਾਡੇ ਨਾਲ ਕੰਸਲਟ ਕਿਵੇਂ ਕਰ ਸਕਦਾ ਜੀ ਸਾਡੀ ਭੈਣ, ਸਾਡੀ ਮਾਂ ਕੰਸਲਟ ਕਿਵੇਂ ਕਰ ਸਕਦੀ ਹੈ? ਜਾਂ ਫਿਰ ਜਿਨ੍ਹਾਂ ਨੂੰ ਬੱਚਾ ਅਜੇ ਤੱਕ ਪਰਮਾਤਮਾ ਨੇ ਨਹੀਂ ਬਖਸ਼ਿਆ ਤੇ ਉਹ ਕਿਵੇਂ ਤੁਹਾਡੇ ਨਾਲ ਕੰਸਲਟ ਕਰਨ?
ਸਰ ਤੁਹਾਡੇ ਜਵਾਬ ਦਾ ਸਭ ਤੋਂ ਪਹਿਲਾ ਜਵਾਬ ਤੇ ਮੇਰੇ ਇਹੀ ਹੈ ਕਿ ਉਹ ਕੋਸ਼ਿਸ਼ ਕਰਨ ਕਿ ਉਹ ਆਪ ਹੀ ਇਹ ਮੇਰੇ ਫਾਰਮੂਲਾ ਸੁਣ ਕੇ ਤੇ ਕਿਤੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਮੇਰੇ ਨਾਲ ਕੰਸਲਟ ਕਰ ਲੈਣ, ਤੇ ਅਦਰਵਾਈਜ਼ ਉਹ ਸਰ ਆਪਣੇ ਕੋਲ ਜਿਵੇਂ ਹੁਣ ਅਸੀਂ ਕੰਚਨ ਮੈਡੀਸਨ ਦੇ ਬਾਰੇ ਦੱਸਿਆ ਤੇ ਹੋਰ ਸਰ ਅਗਰ ਐਗ ਮੋਟਿਲਿਟੀ ਦੀ ਪ੍ਰੋਬਲਮ ਹੈ ਤਾਂ ਸੌਭਾਗਿਆ ਮੈਡੀਸਨ ਅਸੀਂ ਦੱਸੀ ਹੈਗੀ ਹੈ, ਉਹਦੇ ਸਰ ਬੜੇ ਜ਼ਬਰਦਸਤ ਇਲਾਜ ਆ ਰਹੇ ਹੈਗੇ ਆ, ਬਹੁਤ ਜ਼ਬਰਦਸਤ ਫਾਇਦੇ ਸਾਨੂੰ ਹੋ ਰਹੇ ਹੈਗੇ ਆ। ਉਹ within a month sir A M H ਅਗਰ ਮੰਨ ਲਓ ਜ਼ੀਰੋ ਪੁਆਇੰਟ ਚਾਰ ਅੱਠ ਵੀ ਹੈਗਾ ਤਾਂ ਉਹ ਜ਼ਬਰਦਸਤ ਸਰ ਉਹਨੇ ਐਗ ਮੋਟਿਲਿਟੀ ਨੂੰ ਇੰਪਰੂਵ ਕਰ ਦੇਣਾ ਸਰ। ਇਹ ਸੁਭਾਗਿਆ ਮੈਡੀਸਨ ਹੈ ਸਰ। ਇਹ ਤਿੰਨ ਮੰਥਸ ਦਾ ਟ੍ਰੀਟਮੈਂਟ ਅਸੀਂ ਦੇ ਰਹੇ ਹਾਂ।
ਮਤਲਬ ਇੱਕ ਇੱਕ ਗੋਲੀ ਨਾਲ ਹੀ ਕੰਮ ਚੱਲ ਜਾਣਾ।
ਸਰ। ਇਹ ਇਹ ਤਾਂ ਜੀ ਸਾਰੀ ਗੋਲਡ ਯੁਕਤ ਬਣੀ ਹੋਈ ਹੈ, ਇਹ ਬਹੁਤ ਬੈਨੀਫੀਸ਼ੀਅਲ ਹੈ ਸਰ। ਇਹ ਤਾਂ ਮੇਰੇ ਪੇਸ਼ੈਂਟ ਤੇ ਮੈਂ ਬਹੁਤ ਤੇ ਅਜਮਾ ਚੁੱਕੀ ਹਾਂ।
ਜੀ ਜੀ ਜੀ
ਠੀਕ ਹੈ ਜੀ। ਤੇ ਜਾਓ ਮੈਨੂੰ ਕੰਟੈਕਟ ਕਰਨ ਸਰ, ਮੈਂ ਮੋਹਾਲੀ ਆਪਣਾ ਕਲੀਨਿਕ ਹੈ, ਫੇਜ਼ ਦਸ, S C F ਇਕਸਠ, ਨੀਅਰ ਸਿਲਵੀ ਪਾਰਕ, ਉੱਥੇ ਕੰਟੈਕਟ ਕਰ ਸਕਦੇ। ਅਦਰਵਾਈਜ਼ ਮੇਰਾ ਪਰਸਨਲ ਨੰਬਰ ਡਿਸਪਲੇ ਹੋ ਹੀ ਰਿਹਾ ਸਰ, ਤਾਂ ਉਹ ਵੀ ਆਪਣੇ ਰੀਪਰੋਡਕਟਿਵ ਸਿਸਟਮ ਨੂੰ ਜਾਂ ਘੁਣ ਨੂੰ ਕਵਰ ਕਰਕੇ ਬਹੁਤ ਜਲਦੀ ਇਹਦਾ ਫਾਇਦਾ ਲੈ ਸਕਦੇ ਆ।
ਜੀ ਜੀ।
ਤੇ
ਤੇ ਮੈਮ ਫਿਰ ਆਖਿਰ ਦੇ ਵਿੱਚ ਜਿਹੜਾ ਅਸੀਂ ਸ਼ੁਰੂਆਤ ਦੇ ਵਿੱਚ ਬੂਟਾ ਚੱਕਿਆ ਸੀ, ਆਖਿਰ ਦੇ ਵਿੱਚ ਹੁਣ ਇਹਦੇ ਵੀ ਫਾਇਦੇ ਦੱਸ ਦਿਓ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਇਹਦੀ ਸਬਜ਼ੀ ਬਣਾਉਣੀ ਹੈ ਕਚਨਾਰ ਦੀ, ਇਹਦੇ ਪੱਤਿਆਂ ਦਾ ਕਿਵੇਂ ਇਸਤੇਮਾਲ ਕਰਨਾ ਹੈ। ਤੁਸੀਂ ਕਹਿ ਰਹੇ ਹੋ ਵੀ ਇਹਦੀਆਂ ਟਾਹਣੀਆਂ ਵੀ ਬਹੁਤ ਕਰਾਮਾਤੀ ਰਿਜ਼ਲਟ ਦਿੰਦੀਆਂ ਨੇ।
ਸਰ ਇਹਦੀਆਂ ਇਹਦੀਆਂ ਪੰਜੋ ਚੀਜ਼ਾਂ, ਇਹ ਤਣਾ ਵੀ, ਇਹਦੇ ਫੁੱਲ ਵੀ, ਇਹਦੀਆਂ ਬਡਸ ਵੀ ਤੇ ਇਹਦੀਆਂ ਲੀਵਸ ਵੀ, ਇਹਦੀਆਂ ਰੂਟਸ ਵੀ, ਇਨਕਲੂਡਿੰਗ ਇਹਦੀ ਜੜ ਵੀ ਸਰ।
ਜੀ,
ਉਹਨਾਂ ਨੇ ਇਸ ਨੂੰ ਲੈ ਕੇ ਸਰ ਇਹ ਤਣਾ ਵੀ ਲੈਣਾ ਤੇ ਪੱਤੇ ਵੀ ਲੈਣੇ। ਕੁਆਂਟੀਟੀ ਦੇ ਵਿੱਚ ਮੰਨ ਲਓ ਦੋ ਜਾਂ ਤਿੰਨ ਪੱਤੇ ਲੈ ਲਏ, ਦੋ ਪੱਤੇ ਅਗਰ ਤਾਂ ਆਪਾਂ ਰੈਗੂਲਰ ਮਹੀਨੇ ਜਿਹੜੇ ਮਹੀਨੇ ਲਈ ਲੈਣੇ ਆ ਸਰ, ਦੋ ਤੋਂ ਚਾਰ ਪੱਤਿਆਂ ਦੀ ਕਾਊਂਟਿੰਗ ਆਪਾਂ ਲੈ ਸਕਦੇ ਹੈਗੇ ਆ। ਡਿਪੈਂਡ ਕਰਦੇ ਕਿ ਕਿੰਨੀ ਕੁ ਰਸੌਲੀ ਹੈ, ਕਿੰਨੀ ਕੁ ਸਿਸਟ ਹੈ, ਉਹਨਾਂ ਦੇ ਐਬਡੋਮੀਨਲ ਪਾਰਟ ਦੇ ਵਿੱਚ ਕਿੰਨੀ ਕੁ ਪ੍ਰੋਬਲਮ ਹੈ, ਯੂਟਰਸ ਪਾਰਟ 'ਚ ਕਿੰਨੀ ਕੁ ਇਨਫਲੇਮੇਸ਼ਨ ਹੈ ਸਰ।
ਓਕੇ।
ਇਹ ਰਾਤ ਨੂੰ ਇਸ ਨੂੰ ਚੰਗੀ ਤਰ੍ਹਾਂ ਪੀਸ ਲੈਣ, ਪੀਸ ਕੇ ਤੇ ਇਸ ਦਾ ਪਾਣੀ ਬਣਾ ਕੇ ਥੋੜਾ ਪਾਣੀ ਪਾਣ ਸਰ, ਪੀਸ ਕੇ ਇਸ ਨੂੰ ਕੰਜ਼ਿਊਮ ਕਰ ਸਕਦੇ ਆ। ਭਾਵੇਂ ਇਹ ਰਾਤ ਨੂੰ ਲੈ ਲੈਣ ਸੌਣ ਲੱਗਿਆ, ਚਾਹੇ ਮਾਰਨਿੰਗ, ਅਸੀਂ ਹੁਣੇ ਗੱਲ ਕੀਤੀ, ਐਮਟੀ ਸਟਮਕ ਲੈ ਲੈਣ, ਤਾਂ ਇਹਦੇ ਬਹੁਤ ਜ਼ਿਆਦਾ ਫਾਇਦੇ ਆ ਸਰ।
ਸਬਜ਼ੀ ਵੀ ਵੈਸੇ ਕਚਨਾਰ ਦੀ ਕਾਫੀ ਕਰੰਚੀ ਕਰੰਚੀ ਜੀ ਬਣਦੀ ਹੈ।
ਸਰ ਦੇਖੋ, ਹੁਣੇ ਅਸੀਂ ਗੱਲ ਕੀਤੀ ਸੀ, ਕਿਸੇ ਵੀ ਫਾਰਮ ਵਿੱਚ ਲੈ ਸਕਦੇ ਆ, ਭਾਵੇਂ ਸਬਜ਼ੀ ਬਣਾ ਲੈਣ ਤੇ ਭਾਵੇਂ ਉਹ ਚਟਨੀ ਤਰ੍ਹਾਂ ਵੀ ਲੈ ਸਕਦੇ ਆ ਸਰ। ਥੋੜਾ ਜਿਹਾ ਇਹਦੇ ਵਿੱਚ ਪਿਆਜ਼ ਪਾ ਲੈਣ, ਇਹਦੇ 'ਚ ਅਨਾਰਦਾਨਾ ਪਾ ਲੈਣ, ਲਸਣ, ਪੁਦੀਨਾ, ਅਨਾਰਦਾਨਾ, ਤੇ ਜੇ ਅਸੀਂ ਪਹਿਲਾਂ ਅਸੀਂ ਚਟਨੀ ਦੱਸੀ ਸੀਗੀ, ਅਨਾਰਦਾਨਾ ਪਾ ਲੈਣ, ਨਮਕ, ਕਾਲੀ ਮਿਰਚ ਪਾਣ ਸਰ, ਇੱਕ ਪਿਆਜ਼ ਪਾਉਣ ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਸਰੀਰ ਨੂੰ ਕੈਮੀਕਲਾਂ ਦੇ ਜ਼ਰੀਏ ਖਰਾਬ ਕਰ ਰਹੇ ਹਾਂ, ਉਹਨੂੰ ਬੇਕਾਰ ਕਰ ਰਹੇ ਹਾਂ, ਜਦੋਂ ਕਿ ਸਾਡੇ ਕੋਲ ਬਹੁਤ ਸਾਰੇ ਆਪਸ਼ਨ ਇਦਾਂ ਦੇ ਹੈਗੇ ਨੇ ਜਿਹੜੇ ਕੁਦਰਤ ਨੇ ਸਾਨੂੰ ਦਿੱਤੇ ਨੇ ਕਿ ਉਹਨਾਂ ਆਪਸ਼ਨਸ ਦੇ ਜ਼ਰੀਏ, ਉਹਨਾਂ ਤਰੀਕਿਆਂ ਦੇ ਜ਼ਰੀਏ ਅਸੀਂ ਆਪਣੇ ਸਰੀਰ ਨੂੰ ਜਿਹੜਾ ਬਿਲਕੁਲ ਤੰਦਰੁਸਤ ਰੱਖ ਸਕਦੇ ਹਾਂ, ਬਿਲਕੁਲ ਸਿਹਤਮੰਦ ਰੱਖ ਸਕਦੇ ਹਾਂ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਜਿਹੜਾ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਜਿਨ੍ਹਾਂ ਲੋਕਾਂ ਨੂੰ ਲੱਗਦਾ ਕਿ ਇਦਾਂ ਦੀ ਦਿੱਕਤ, ਇਦਾਂ ਦੀ ਪ੍ਰੋਬਲਮ ਹੈ, ਤੇ ਕਈ ਵਾਰ ਹੁੰਦਾ ਕਿ ਵੀਡੀਓ ਦੇਖ ਕੇ ਅਗਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਫਰਕ ਪੈਂਦਾ ਹੈ ਤੇ ਸਾਰਾ ਪੁੰਨ ਵਾਲਾ ਕੰਮ ਹੈ ਜਿਹੜਾ ਤੁਹਾਡਾ, ਉਹ ਤੁਹਾਡੀ ਡਾਇਰੀ ਦੇ ਵਿੱਚ ਲਿਖਿਆ ਜਾਏਗਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਕੋਈ ਸਵਾਲ, ਕੋਈ ਸ਼ੰਕਾ ਤੁਹਾਡੇ ਮਨ ਦੇ ਵਿੱਚ ਪੈਦਾ ਹੁੰਦਾ ਹੈ ਤਾਂ senior nursing officer Harmeet Kaur ji ਤੁਹਾਡੇ ਵਾਸਤੇ ਅਵੇਲੇਬਲ ਨੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।